ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ, ਘਰ ਚੌਥਾ। ਏਕਾ ਸੁਰਤ ਜੇਤੇ ਹੈ ਜੀ, ਸੁਰਤ ਵਿਹੂਣਾ ਕੋਇ ਨਾ ਕੀ। ਏਕਾ ਸੁਰਤ ਜੇਤੇ ਹੈ ਜੀ, ਸੁਰਤ ਵਿਹੂਣਾ ਕੋਇ ਨਾ ਕੀ। ਜੇਹੀ ਸੁਰਤ ਤੇਹਾ ਤਿਨ ਰਾਹੁ, ਲੇਖਾ ਇੱਕੋ ਆਵੋ ਜਾਹੁ। ਧੰਨ ਧੰਨ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਆਪਾਂ ਸਰਵਣ ਕਰ ਰਹੇ ਹਾਂ ਜੀ। ਸ੍ਰੀ ਰਾਗ ਦੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਚੌਥੇ ਘਰ ਦੇ ਅੰਦਰ ਇਸ ਸ਼ਬਦ ਨੂੰ ਗਾਇਨ ਵਾਸਤੇ ਸਾਨੂੰ ਹੁਕਮ ਕੀਤਾ ਹੈ ਤੇ ਸਤਿਗੁਰੂ ਮਹਾਰਾਜ ਇਸ ਸ਼ਬਦ ਦੇ ਦੁਆਰਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਮੰਨਣ ਨੂੰ, ਉਹਦੇ ਹੁਕਮ ਵਿੱਚ ਰਹਿਣ ਵਾਸਤੇ ਇਸ ਸੰਸਾਰ ਦੇ ਜੀਵਾਂ ਨੂੰ ਪ੍ਰੇਰਣਾ ਕਰ ਰਹੇ ਹੈ। ਸੰਪਰਦਾਵਾਂ ਦੇ ਵਿੱਚ ਸ਼ਬਦ ਦੀ ਉਥਾਨਕਾ ਦੇ ਰੂਪ ਦੇ ਵਿੱਚ ਜਦੋਂ ਪੜ੍ਹਾਇਆ ਜਾਂਦਾ ਹੈ ਤੇ ਉੱਥੇ ਇਸ ਸ਼ਬਦ ਦੇ ਨਾਲ ਸੰਬੰਧਿਤ ਜਿਹੜੀ ਉਥਾਨਕਾ ਉਹ ਦਰਸਾਈ ਜਾਂਦੀ ਹੈ ਕਿ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸੰਸਾਰ ਦੇ ਉੱਪਰ ਅਕਾਲ ਪੁਰਖ ਦੇ ਨਾਮ ਦਾ ਹੋਕਾ ਦਿੰਦਿਆਂ ਹੋਇਆਂ ਵੱਖੋ ਵੱਖਰੀਆਂ ਥਾਵਾਂ ਦੇ ਉੱਪਰ ਵਿਚਰਦੇ ਆ ਤੇ ਅੱਜ ਦੇ ਸਮੇਂ ਦੇ ਅਨੁਸਾਰ ਹੀ ਆਪੋ ਆਪਣੇ ਦੁੱਖਾਂ ਦੇ ਵਿੱਚ ਗ੍ਰਸੇ ਹੋਏ ਲੋਕ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਕੋਲ ਪਹੁੰਚਦੇ ਆ, ਆਪਣੀਆਂ ਬੇਨਤੀਆਂ ਕਰਦੇ ਆ ਤੇ ਸਤਿਗੁਰੂ ਮਹਾਰਾਜ ਗੁਰੂ ਦੇ ਹੁਕਮ ਦੇ ਅਨੁਸਾਰ ਉਹਨਾਂ ਨੂੰ ਉਪਦੇਸ਼ ਕਰਦੇ ਆ। ਇਸੇ ਤਰ੍ਹਾਂ ਮਹਾਰਾਜ ਲੰਘੇ ਜਾ ਰਹੇ ਆ ਤੇ ਇੱਕ ਨਗਰ ਦੇ ਵਿੱਚ ਬਹੁਤ ਭਾਰੀ ਸੋਕਾ ਪਿਆ ਹੋਇਆ, ਬਾਰਿਸ਼ ਨਹੀਂ ਹੋਈ, ਕੱਖ ਕਾਨ ਸੁੱਕਾ ਪਿਆ, ਪਾਣੀ ਦੀ ਬੜੀ ਕਿੱਲਤ ਹੈ। ਤੇ ਨਗਰ ਦੀਆਂ ਸੰਗਤਾਂ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਬੇਨਤੀ ਕੀਤੀ ਵੀ ਤੁਸੀਂ ਸੰਤ ਫਕੀਰ ਸਾਧੂ ਲੱਗਦੇ ਹੋ ਤੇ ਰੱਬ ਦੀ ਤੇ ਸਾਧੂਆਂ ਦੀ ਇੱਕ ਗੱਲ ਹੁੰਦੀ ਹੈ, ਤੁਸੀਂ ਕਿਰਪਾ ਕਰੋ, ਅਰਦਾਸ ਬੇਨਤੀ ਕਰ ਦਿਓ, ਮੀਂਹ ਪੈ ਜਾਏ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਉਹਦੇ ਹੁਕਮ ਦੇ ਵਿੱਚ ਸਾਰਾ ਕੁਝ ਹੋ ਰਿਹਾ ਤੇ ਉਹਦੇ ਹੁਕਮ ਨੂੰ ਮੰਨਣਾ ਹੀ ਸਾਡਾ ਫਰਜ਼ ਆ, ਉਹਦੇ ਭਾਣੇ 'ਚ ਰਹਿਣਾ ਸਾਡਾ ਫਰਜ਼ ਆ। ਜੇ ਆਪਣੀ ਮਨਮਰਜ਼ੀ ਕਰਾਂਗੇ ਤੇ ਉਹ ਸਾਡੇ ਵਾਸਤੇ ਚੰਗੀ ਗੱਲ ਨਹੀਂ।
ਤੇ ਸੰਗਤਾਂ ਨੇ ਬੇਨਤੀ ਕੀਤੀ, ਕਹਿੰਦੇ ਜੀ ਹੁਣ ਤੇ ਭਾਣਾ ਮੰਨਣਾ ਵੀ ਬੜਾ ਔਖਾ ਹੋ ਗਿਆ, ਡੰਗਰ ਮਰਦੇ ਜਾਂਦੇ ਐ, ਇਨਸਾਨ ਮਰਦੇ ਜਾਂਦੇ ਐ, ਚਾਰ ਚੁਫੇਰੇ ਸੋਕਾ ਪਿਆ ਹੋਇਆ, ਪਾਣੀ ਦੀ ਬੂੰਦ ਬੂੰਦ ਲਈ ਤਰਸ ਰਹੇ ਆ, ਵੀ ਹੁਣ ਇਹਦੇ ਤੋਂ ਅੱਗੇ ਜਿਹੜਾ ਉਹ ਸਬਰ ਕਰਨਾ ਬੜਾ ਔਖਾ, ਤੇ ਤੁਸੀਂ ਕਿਰਪਾ ਕਰੋ, ਕੋਈ ਅਰਦਾਸ ਬੇਨਤੀ ਕਰੋ ਤਾਂ ਜੋ ਅਕਾਲ ਪੁਰਖ ਮੀਂਹ ਪਾ ਦੇਵੇ ਤੇ ਸਾਡਾ ਜੀਵਨ ਥੋੜਾ ਸੌਖਾ ਹੋ ਜਾਏ। ਤੇ ਮਹਾਰਾਜ ਨੂੰ ਬਾਰ-ਬਾਰ ਬੇਨਤੀਆਂ ਕਰਦੇ ਆ ਤੇ ਸਤਿਗੁਰੂ ਕਹਿੰਦੇ ਠੀਕ ਹੈ ਭਾਈ, ਪਰ ਜੇ ਤੁਸੀਂ ਆਪਣੀ ਮਰਜ਼ੀ ਕਰਨਾ ਚਾਹੁੰਦੇ ਹੋ ਤੇ ਅਸੀਂ ਅਰਦਾਸ ਕਰ ਦਿੰਦੇ ਹਾਂ, ਪਰ ਅਕਾਲ ਪੁਰਖ ਦੇ ਭਾਣੇ 'ਚ ਹੀ ਭਲਾ ਹੁੰਦਾ। ਸੋ ਗੁਰੂ ਪਾਤਸ਼ਾਹ ਮਹਾਰਾਜ ਨੇ ਸੁਰਤੀ ਜੋੜੀ ਹੈ, ਅਕਾਲ ਪੁਰਖਾਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਹੈ ਤੇ ਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਨਤੀ ਤੋਂ ਬਾਅਦ ਭਾਈ ਬਾਰਿਸ਼ ਹੋਈ ਹੈ, ਮੀਂਹ ਪਿਆ, ਚਾਰ ਚੁਫੇਰੇ ਪਾਣੀ ਹੋਇਆ। ਤੇ ਪਾਣੀ ਜਦੋਂ ਆਣ ਕੇ ਟੋਭਿਆਂ 'ਚ ਖੜਾ ਹੋ ਗਿਆ, ਬਾਰਿਸ਼ ਦੇ ਨਾਲ ਜਲ ਦੀ ਵਰਤੋਂ ਵਾਸਤੇ ਪਾਣੀ ਆ ਗਿਆ, ਤੇ ਉਹ ਕੁਦਰਤੀ ਬਨਸਪਤੀ ਦੇ ਵਿੱਚ ਇੱਕ ਐਸੀ ਜ਼ਹਿਰ ਘੁਲੀ ਹੋਈ ਸੀ ਕਿ ਜਿਹਦੀ ਖਾਤਮਾ ਹੋਣ ਤੋਂ ਪਹਿਲਾਂ ਹੀ ਬਾਰਿਸ਼ ਆ ਗਈ ਤੇ ਉਹ ਜਿਹੜਾ ਪਾਣੀ ਦੇ ਵਿੱਚ ਜ਼ਹਿਰ ਉਹ ਘੁਲ ਗਈ, ਜਿਹਦੇ ਕਰਕੇ ਪਹਿਲਾਂ ਬਨਸਪਤੀ ਦਾ ਨਾਸ਼ ਹੋ ਰਿਹਾ ਸੀ ਤੇ ਉਹ ਪਾਣੀ ਦੇ ਵਿੱਚ ਵੀ ਉਹ ਜ਼ਹਿਰ ਜਿਹੜੀ ਉਹ ਘੁਲ ਗਈ। ਤੇ ਜਦੋਂ ਫਿਰ ਉਹ ਪਾਣੀ ਜਾਨਵਰਾਂ ਨੇ, ਡੰਗਰਾਂ ਨੇ ਪੀਤਾ ਤੇ ਪਾਣੀ ਪੀ ਕੇ ਉਹਨਾਂ ਜਾਨਵਰਾਂ ਦੀ, ਡੰਗਰਾਂ ਦੀ ਮੌਤ ਹੋਣੀ ਸ਼ੁਰੂ ਹੋ ਗਈ। ਤੇ ਫਿਰ ਇਲਾਕੇ ਵਾਲੇ ਲੋਕ ਦੇਖਦੇ ਆ ਵੀ ਇਹ ਕੀ ਬਣਿਆ, ਅਸੀਂ ਤੇ ਕਹਿੰਦੇ ਸੀ ਵੀ ਪਾਣੀ ਆ ਜਾਏ ਤੇ ਜ਼ਿੰਦਗੀ ਸੌਖੀ ਹੋ ਜਾਏ, ਪਰ ਇਹ ਤੇ ਪਾਣੀ ਸਾਡੀ ਮੌਤ ਦਾ ਕਾਰਨ ਬਣ ਗਿਆ, ਜ਼ਹਿਰ ਬਣ ਗਿਆ, ਤੇ ਹੁਣ ਸਾਡੇ ਵਾਸਤੇ ਜਿਹੜਾ ਇਹ ਪਾਣੀ ਵੀ ਉਹ ਚੰਗਾ ਨਹੀਂ। ਤੇ ਸਤਿਗੁਰੂ ਮਹਾਰਾਜ ਨੇ ਫਿਰ ਇੱਥੇ ਇਹੀ ਸਮਝਾਉਣਾ ਕੀਤਾ, ਕਹਿੰਦੇ ਭਾਈ ਉਹਦੇ ਹੁਕਮ ਦੇ ਵਿੱਚ ਜੋ ਕੁਝ ਹੋ ਰਿਹਾ ਨਾ ਉਹਦੇ 'ਚ ਭਲਾ ਹੁੰਦਾ। ਜਦੋਂ ਆਪਣੀ ਮਰਜ਼ੀ ਕਰਕੇ, ਆਪਣੀ ਮੱਤ ਕਰਕੇ ਅਕਾਲ ਪੁਰਖ ਦੀ ਕੁਦਰਤ ਦੀ ਖੇਡ ਨੂੰ ਆਪਾਂ ਮਨਮਰਜ਼ੀ ਨਾਲ ਚਲਾਉਣ ਦਾ ਯਤਨ ਕਰਾਂਗੇ ਤੇ ਉਹ ਕਈ ਵਾਰ ਫਿਰ ਤੁਹਾਨੂੰ ਲਾਭ ਦੀ ਜਗ੍ਹਾ ਹਾਨੀ ਦਿੰਦੀ ਹੈ। ਸੋ ਸਤਿਗੁਰੂ ਮਹਾਰਾਜ ਜੀ ਨੇ ਫਿਰ ਇੱਥੇ ਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਦੇ ਚਰਨਾਂ 'ਚ ਬੇਨਤੀਆਂ ਕਰਕੇ ਹੁਕਮ ਦੇ ਅਨੁਸਾਰ ਭਾਣੇ ਦੇ ਵਿੱਚ ਰਹਿਣ ਦੀ ਜੋ ਉਪਦੇਸ਼ ਬਖਸ਼ਿਸ਼ ਕੀਤਾ, ਉਹ ਇਸ ਸ਼ਬਦ ਦੀ ਉਥਾਨਕਾ ਦੇ ਰੂਪ ਦੇ ਵਿੱਚ ਆਪਾਂ ਨੂੰ ਸੰਪਰਦਾਵਾਂ ਦੇ ਵਿੱਚ ਪੜ੍ਹਨ ਨੂੰ ਮਿਲਦਾ ਹੈ। ਸੋ ਆਓ, ਸਤਿਗੁਰੂ ਮਹਾਰਾਜ ਜੀ ਨੇ ਅਕਾਲ ਪੁਰਖ ਦੇ ਨਾਲ ਜੋ ਬਚਨ ਕੀਤਾ ਹੈ, ਜੋ ਧੁਰ ਕੀ ਬਾਣੀ ਦਾ ਉਪਦੇਸ਼ ਸੰਗਤਾਂ ਨੂੰ ਸੁਣਾਇਆ ਹੈ, ਉਹ ਸਤਿਗੁਰੂ ਮਹਾਰਾਜ ਇਸ ਪ੍ਰਕਾਰ ਸਾਨੂੰ ਬਖਸ਼ਿਸ਼ ਕਰ ਰਹੇ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਏਕਾ ਸੁਰਤ ਜੇਤੇ ਹੈ ਜੀ, ਸੁਰਤ ਵਿਹੂਣਾ ਕੋਇ ਨਾ ਕੀ। ਮਹਾਰਾਜ ਕਹਿੰਦੇ ਭਾਈ ਜੋ ਕੁਝ ਸੰਸਾਰ ਤੇ ਨਜ਼ਰ ਆ ਰਿਹਾ ਨਾ, ਸਾਰਿਆਂ ਦੇ ਅੰਦਰ ਉਸ ਵਾਹਿਗੁਰੂ ਪ੍ਰਮਾਤਮਾ ਦੀ ਹੀ ਤਾਕਤ ਆ, ਉਹਦੀ ਹੀ ਸੱਤਾ ਕੰਮ ਕਰਦੀ ਹੈ। ਏਕਾ ਸੁਰਤ ਜੇਤੇ ਹੈ ਜੀ, ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਜੀ ਦੀ ਹੀ ਦਿੱਤੀ ਹੋਈ ਸੁਰਤ ਹੈ, ਤਾਕਤ ਹੈ, ਜਿਹੜੀ ਸਾਰਿਆਂ ਦੇ ਅੰਦਰ ਹੈ। ਸੁਰਤ ਵਿਹੂਣਾ ਕੋਇ ਨਾ ਕੀ, ਤੇ ਸੁਰਤ ਤੋਂ ਬਗੈਰ ਕੋਈ ਨਹੀਂ ਹੈ। ਹੁਣ ਇੱਥੇ ਸੁਰਤ ਦੇ ਅਰਥ ਇਹ ਹੈ ਕਿ ਭਾਈ ਜਿਹੜੀ ਸੁਆਸਾਂ ਰੂਪੀ ਤਾਕਤ ਸਾਨੂੰ ਬਖਸ਼ਿਸ਼ ਕੀਤੀ ਹੋਈ ਹੈ ਨਾ, ਜੋ ਜੀਣ ਵਾਸਤੇ ਪ੍ਰਾਣ ਦਿੱਤੇ ਹੋਏ ਆ, ਉਹ ਅਕਾਲ ਪੁਰਖ ਦੀ ਸੁਰਤ ਹੈ, ਉਹਦੀ ਤਾਕਤ ਹੈ, ਉਹਦੀ ਸੱਤਾ ਹੈ। ਤੇ ਕਹਿੰਦੇ ਭਾਈ ਉਹਦੇ ਬਗੈਰ ਸੰਸਾਰ ਤੇ ਕੋਈ ਵੀ ਨਹੀਂ ਰਹਿ ਸਕਦਾ। ਸਾਰਾ ਕੁਝ ਉਹਦੇ ਹੁਕਮ 'ਚ ਹੀ ਹੋ ਰਿਹਾ। ਜੀਵਾਂ ਨੂੰ ਕਿੱਥੇ ਕਿੱਥੇ ਪੈਦਾ ਕਰਨਾ, ਕਿੱਦਾਂ ਉਹਨਾਂ ਦੇ ਖਾਣ ਪਾਣ ਦਾ ਪ੍ਰਬੰਧ ਕਰਨਾ, ਕਦੋਂ ਸਮਾਂ ਆਉਣ ਤੇ ਕਿਹਨੇ ਸੰਸਾਰ ਤੋਂ ਚਲੇ ਜਾਣਾ, ਕਹਿੰਦੇ ਭਾਈ ਇਹਦੇ ਬਾਰੇ ਕਿਸੇ ਨੂੰ ਗਿਆਨ ਨਹੀਂ। ਇਹ ਸ਼ਕਤੀ, ਇਹ ਤਾਕਤ ਉਸ ਵਾਹਿਗੁਰੂ ਪਰਮਾਤਮਾ ਦੇ ਵੱਸ ਹੈ। ਏਕਾ ਸੁਰਤ ਜੇਤੇ ਹੈ ਜੀ। ਤੇ ਕਹਿੰਦੇ ਭਾਈ ਜਿੰਨੇ ਵੀ ਜੀਵ ਹਨ, ਜਿਹੜੀ ਉਹਨਾਂ ਦੇ ਅੰਦਰ ਤਾਕਤ ਸੁਰਤ ਹੈ, ਉਹ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਦੀ ਦਿੱਤੀ ਹੋਈ ਆ। ਸੁਰਤ ਵਿਹੋਣਾ ਕੋਇ ਨਾ ਕੀ। ਤੇ ਉਹਦੇ ਤੋਂ ਬਗੈਰ ਕੋਈ ਵੀ ਸੰਸਾਰ ਤੇ ਜਿਉਂਦਾ ਨਹੀਂ ਰਹਿ ਸਕਦਾ। ਤੇ ਸੱਚੇ ਪਾਤਸ਼ਾਹ, ਜਿੰਨੇ ਵੀ ਸੰਸਾਰ ਵਿੱਚ ਜੀਵ ਹਨ, ਸਾਰਿਆਂ ਦੇ ਖਾਣ ਪੀਣ ਦੀ ਸੁਰਤ ਤੂੰ ਕਰਦਾ, ਸਾਰਿਆਂ ਨੂੰ ਧਿਆਨ ਵਿੱਚ ਤੂੰ ਰੱਖਦਾ। ਤੇ ਸੁਰਤ ਤੋਂ ਬਗੈਰ ਕੋਈ ਵੀ ਨਹੀਂ, ਤੇ ਤੇਰੀ ਅੱਖ ਤੋਂ ਕੋਈ ਵੀ ਲੁਕਿਆ ਹੋਇਆ ਨਹੀਂ, ਕੋਈ ਵੀ ਛੁਪਿਆ ਹੋਇਆ ਨਹੀਂ ਹੈ। ਭਾਵ ਤੂੰ ਸਭ ਨੂੰ ਦੇਖ ਸਕਦਾ, ਤੂੰ ਸਭ ਨੂੰ ਜਾਣਦਾ, ਤੂੰ ਸਭ ਦੇ ਅੰਦਰ ਦੀਆਂ ਵੀ ਜਾਣਦਾ। ਅਸੀਂ ਭਾਵੇਂ ਤੈਨੂੰ ਨੰਗੀਆਂ ਅੱਖਾਂ ਨਾਲ ਨਹੀਂ ਦੇਖ ਸਕਦੇ, ਪਰ ਤੇਰੀ ਸੁਰਤ ਦੇ ਵਿੱਚ ਸਾਰੇ ਹੀ ਨੇ ਤੇ ਤੂੰ ਸਾਰਿਆਂ ਦਾ ਪ੍ਰਬੰਧ ਕਰਦਾ ਤੇ ਤੇਰੀ ਤਾਕਤ ਦੇ ਦੁਆਰਾ ਹੀ ਸਾਰਾ ਸੰਸਾਰ ਉਹ ਚੱਲ ਰਿਹਾ ਹੈ ਜੀ। ਏਕਾ ਸੁਰਤ ਜੇਤੇ ਹੈ ਜੀ, ਸੁਰਤ ਵਿਹੋਣਾ ਕੋਇ ਨਾ ਕੀ। ਤੇ ਕਹਿੰਦੇ ਭਾਈ ਇਸ ਗੱਲ ਨੂੰ ਕੁੱਲ ਸੰਸਾਰ ਵੀ ਮੰਨਦਾ ਹੈ ਕਿ ਕੋਈ ਅੱਲਾ ਕਹਿ ਲਓ, ਭਗਵਾਨ ਕਹਿ ਲਓ, ਰੱਬ ਕਹਿ ਲਓ, ਕੋਈ ਨਾਮ ਲੈ ਲਓ, ਕੋਈ ਤਾਕਤ ਕਹਿ ਲਓ, ਵੀ ਇੱਕ ਤਾਂ ਇੱਕ ਐਸੀ ਸ਼ਕਤੀ ਹੈ ਜਿਹੜੀ ਸਾਰੇ ਸੰਸਾਰ ਨੂੰ ਚਲਾ ਰਹੀ ਹੈ ਤੇ ਜਿਹਦੇ ਕਰਕੇ ਹੀ ਅਸੀਂ ਤੁਰੇ ਫਿਰਦੇ ਨਜ਼ਰ ਆਉਂਦੇ ਹਾਂ। ਜੇਹੀ ਸੁਰਤ ਤੇਹਾ ਤਿਨ ਰਾਹੁ। ਤੇ ਕਹਿੰਦੇ ਜਿਹੋ ਜਿਹੋ ਜਿਹੀ ਜਿਹਨੂੰ ਸੁਰਤ ਹੈ, ਉਹ ਉਹੋ ਜਿਹਾ ਉਹਦੇ ਵਾਸਤੇ ਰਾਹ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਨੇ ਬਣਾਇਆ ਹੋਇਆ। ਭਾਵ ਕਿ ਜਿੱਦਾਂ ਜਿੱਦਾਂ ਦੀ ਕਿਸੇ ਨੂੰ ਸਰੀਰ ਮਹਾਰਾਜ ਨੇ ਦਿੱਤਾ ਤੇ ਉਹਦੇ ਸਰੀਰ ਦੇ ਮੁਤਾਬਕ ਉਹਦੇ ਭੋਜਨ ਦਾ ਵੀ ਪ੍ਰਬੰਧ ਕੀਤਾ। ਇਸੇ ਕਰਕੇ ਜਿਹੜੇ ਘਾਹ ਖਾਣ ਵਾਲੇ ਜਾਨਵਰ ਹੈ, ਉਹਨਾਂ ਲਈ ਬਨਸਪਤੀ ਵੀ ਹੈ, ਜਿਹੜੇ ਮਾਸ ਖਾਣ ਵਾਲੇ ਜਾਨਵਰ ਹੈ, ਉਹਨਾਂ ਲਈ ਮਾਸ ਦਾ ਪ੍ਰਬੰਧ ਹੈ। ਕੋਈ ਪੱਥਰਾਂ ਵਿੱਚ ਬੈਠੇ ਹੋਏ ਕੀੜੇ ਨੇ, ਜਿਨ੍ਹਾਂ ਨੂੰ ਸ਼ੱਕਰਖੋਰ ਕੀੜੇ ਕਹਿ ਦਿੱਤਾ ਜਾਂਦਾ, ਉਹ ਪੱਥਰਾਂ ਦੇ ਵਿੱਚ ਉਹਨਾਂ ਦੇ ਭੋਜਨ ਦਾ ਪ੍ਰਬੰਧ ਕੀਤਾ ਹੋਇਆ। ਜਿਹੜੇ ਜਲ ਦੇ ਵਿੱਚ ਰਹਿੰਦੇ ਜੀਵ ਆ, ਉਹਨਾਂ ਨੂੰ ਜਲ ਦੇ ਵਿੱਚ ਰਹਿਣ ਦੀ ਤਾਕਤ, ਜਲ ਦੇ ਵਿੱਚ ਹੀ ਉਹਨਾਂ ਦੇ ਭੋਜਨ ਦਾ ਪ੍ਰਬੰਧ ਕੀਤਾ ਹੋਇਆ। ਜਿਹੜੇ ਆਕਾਸ਼ 'ਚ ਉੱਡਦੇ ਫਿਰਦੇ ਜਾਨਵਰ ਆ, ਉਹਨਾਂ ਨੂੰ ਆਕਾਸ਼ ਵਿੱਚ ਉੱਡਦਿਆਂ ਹੋਇਆਂ ਨੂੰ ਕਈ ਕਈ ਕਿਲੋਮੀਟਰ ਦੂਰ ਤੋਂ ਆਪਣੇ ਭੋਜਨ ਦੀ ਪਹਿਚਾਣ ਹੋਣ ਦੀ ਤਾਕਤ ਤਾਂ ਦਿੱਤੀ ਹੋਈ ਹੈ। ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰੀਏ, ਜੇਹੀ ਸੁਰਤ ਤੇਹਾ ਤਿਨ ਰਾਹੁ। ਕਹਿੰਦੇ ਭਾਈ ਸਾਰਿਆਂ ਨੂੰ ਜਿਹੋ ਜਿਹੋ ਜਿਹੀ ਤੂੰ ਤਾਕਤ ਦਿੱਤੀ ਹੋਈ ਹੈ, ਜਿਹੋ ਜਿਹੋ ਜਿਹੀ ਤੂੰ ਸੁਰਤ ਦਿੱਤੀ ਹੋਈ ਹੈ, ਉਹ ਉਹੋ ਜਿਹਾ ਉਹਦੇ ਵਾਸਤੇ ਰਾਹ ਵੀ ਬਣਿਆ ਹੋਇਆ। ਹੁਣ ਵਿਚਾਰ ਆਪਾਂ ਕਰੀਏ, ਸਾਰੇ ਦਾ ਸਾਰਾ ਸੰਸਾਰ ਦੇਖੋ ਭਾਈ ਉਸ ਵਾਹਿਗੁਰੂ ਪ੍ਰਮਾਤਮਾ ਦੇ ਹੁਕਮ ਵਿੱਚ ਰਹਿ ਕੇ ਚੱਲ ਰਿਹਾ। ਕੇਵਲ ਤੁਸੀਂ ਤੇ ਅਸੀਂ ਆ ਜਿਹੜੇ ਉਹਦੇ ਹੁਕਮ ਤੋਂ ਥੋੜ੍ਹੇ ਬਾਹਰੇ ਹੋਏ ਫਿਰਦੇ ਆ।
ਹੁਣ ਆਪਾਂ ਸਵਾਲ ਕਰਾਂਗੇ ਜੀ, ਇਹ ਕਿੱਦਾਂ ਹੋ ਗਈ ਗੱਲ? ਹੁਣ ਪੰਛੀਆਂ ਨੂੰ ਕਦੇ ਆਪਾਂ ਦੇਖਿਆ ਵੀ ਉਹਨਾਂ ਨੇ ਕਿਸੇ ਰੁੱਖ ਦੇ ਉੱਤੇ ਪੱਕੇ ਘਰ ਬਣਾਏ ਹੋਣ ਵੀ ਆਹ ਆਲ੍ਹਣਾ ਹੁਣ ਮੇਰਾ ਆ ਤੇ ਇਹਦੇ ਤੋਂ ਬਾਅਦ ਇੱਥੇ ਕੋਈ ਨਹੀਂ ਆ ਸਕਦਾ, ਇਹ ਰੁੱਖ ਮੇਰੀ ਪ੍ਰਾਪਰਟੀ ਹੋ ਗਈ, ਇਹ ਦਰਖਤ ਹੁਣ ਮੇਰਾ ਹੋ ਗਿਆ ਤੇ ਮੈਂ ਇੱਥੇ ਲਿਆ ਕੇ ਕੋਈ ਵਧੀਆ ਡੱਕੇ ਜਾਂ ਪਲਾਸਟਿਕ ਦੀਆਂ ਸ਼ੀਟਾਂ ਪਾ ਲਵਾਂ ਤੇ ਇਹਨੂੰ ਮੈਂ ਆਪਦਾ ਪੱਕਾ ਘਰ ਬਣਾ ਲਵਾਂ ਤੇ ਇੱਥੇ ਭਾਈ ਹੋਰ ਕਿਸੇ ਨੂੰ ਰਹਿਣ ਨਹੀਂ ਦੇਣਾ? ਨਹੀਂ ਨਾ ਇਦਾਂ ਹੁੰਦੀ। ਸੀਜ਼ਨ ਦੀ ਸੀਜ਼ਨ, ਮੌਸਮ ਦੀ ਮੌਸਮ, ਜਿੱਥੇ ਕਿਤੇ ਉਹਨਾਂ ਨੂੰ ਸਮਾਂ ਮਿਲਦਾ, ਉਹ ਚਾਰ ਡੱਕੇ ਰੱਖ ਕੇ ਤੇ ਆਪਣਾ ਘਰੌਂਦਾ ਬਣਾ ਲੈਂਦੇ, ਘਰ ਬਣਾ ਲੈਂਦੇ ਆ, ਬੱਚੇ ਪੈਦਾ ਕਰਦੇ ਆ, ਬੱਚੇ ਉਡਾਰੂ ਹੁੰਦੇ ਆ ਤੇ ਉਹ ਉੱਥੋਂ ਚਲੇ ਜਾਂਦੇ ਆ ਫਿਰ ਅੱਗੇ ਜਿੱਥੇ ਕਿਤੇ ਕੁਦਰਤ ਦੀ ਜੋ ਹੁਕਮ ਹੈ ਉਹਦੇ ਵਿੱਚ। ਤੇ ਦੂਸਰੀ ਗੱਲ, ਰੋਜ਼ ਸਵੇਰ ਉੱਠਣਾ ਤੇ ਉੱਠ ਕੇ ਜਾ ਕੇ ਉਡਾਰੀਆਂ ਮਾਰਨੀਆਂ ਨੇ ਤੇ ਆਪਣਾ ਦਾਣਾ ਪਾਣੀ ਚੁਗ ਕੇ ਆਣ ਕੇ ਆਪਣੇ ਘਰੌਣੇ 'ਚ, ਆਪਣੇ ਘਰ ਦੇ ਵਿੱਚ ਕਹਿ ਲਓ, ਆਲ੍ਹਣੇ 'ਚ ਕਹਿ ਲਓ, ਬਹਿ ਜਾਣਾ। ਉਹੀ ਚੋਗਾ ਲਿਆ ਕੇ ਬੱਚਿਆਂ ਨੂੰ ਪਾ ਦੇਣਾ। ਕਦੇ ਉਹਨਾਂ ਨੇ ਕੋਈ ਫਰਿੱਜਾਂ, ਕੋਈ ਅਲਮਾਰੀਆਂ, ਕੋਈ ਐਸੇ ਲਿਫਾਫੇ ਲਿਆ ਕੇ ਟੰਗੇ ਆ ਦਰਖਤਾਂ ਦੇ ਨਾਲ ਵੀ ਭਾਈ ਅੱਜ ਦਾਣੇ ਬਹੁਤੇ ਮਿਲ ਗਏ ਆ ਤੇ ਅੱਧੇ ਕੁ ਖਾ ਲਈਏ ਤੇ ਅੱਧੇ ਅਸੀਂ ਰੱਖ ਲਈਏ, ਕੱਲ੍ਹ ਨੂੰ ਕੰਮ ਆਉਣਗੇ? ਨਹੀਂ। ਉਹਨਾਂ ਨੂੰ ਸੁਰਤ ਮਹਾਰਾਜ ਨੇ ਇੰਨੀ ਦਿੱਤੀ ਹੋਈ ਆ ਵੀ ਉਹ ਰੋਜ਼ ਸਵੇਰੇ ਉੱਠਦੇ ਆ, ਆਪਣੇ ਭੋਜਨ ਦਾ ਪ੍ਰਬੰਧ ਆਪ ਕਰਦੇ ਆ, ਆਪਣੇ ਬੱਚਿਆਂ ਵਾਸਤੇ ਚੋਗਾ ਲਿਆਉਂਦੇ ਆ ਤੇ ਜਿਹੜਾ ਚੋਗਾ ਲਿਆਂਦਾ, ਖਾਧਾ, ਉਹਦੇ ਤੋਂ ਬਾਅਦ ਉਦੋਂ ਅੱਗੇ ਉਹਨਾਂ ਨੇ ਕੋਈ ਜੋੜਨ ਦੀ, ਕੋਈ ਜਮ੍ਹਾਂ ਕਰਨ ਦੀ ਐਸੀ ਬਿਰਤੀ ਉਹਨਾਂ ਕੋਲ ਨਹੀਂ। ਤੇ ਇਹੀ ਗੱਲ ਪਸ਼ੂਆਂ ਦੀ ਵੀ ਹੈ। ਉਹ ਵੀ ਭਾਈ ਆਪਣੇ ਅਕਾਲ ਪੁਰਖ ਦੇ ਹੁਕਮ 'ਚ ਰਹਿੰਦੇ ਆ ਤੇ ਪ੍ਰਮਾਤਮਾ ਉਹਨਾਂ ਦਾ ਢੋ ਮੇਲਾ ਬਣਾਈ ਤੁਰਿਆ ਜਾਂਦਾ, ਉਹਨਾਂ ਨੂੰ ਉਹਨਾਂ ਦੇ ਭੋਜਨ ਦਾ ਪ੍ਰਬੰਧ ਉਹ ਕਰੀ ਜਾਂਦਾ। ਤੇ ਸਾਰਿਆਂ ਤੋਂ ਸਿਆਣੇ ਆ ਜੀ ਅਸੀਂ ਮਨੁੱਖ। ਤੇ ਤੁਸੀਂ ਦੇਖ ਲਓ ਵੀ ਜਿਨ੍ਹਾਂ ਨੂੰ ਅਸੀਂ ਬੁੱਧੀਹੀਣ ਕਹਿੰਦੇ ਆ ਜਾਂ ਜਿਨ੍ਹਾਂ ਦੇ ਕੋਲ ਸਾਡੇ ਜਿੰਨੀ ਸੁਰਤ ਨਹੀਂ, ਉਹ ਵੀ ਸੰਸਾਰ ਤੇ ਬੜੇ ਸੌਖੇ ਤੇ ਸੁਖਾਲਾ ਜੀਵਨ ਬਤੀਤ ਕਰਕੇ ਅਕਾਲ ਪੁਰਖ ਦੇ ਹੁਕਮ 'ਚ ਰਹਿੰਦੇ ਆ, ਬਿਨਾਂ ਛੱਤ ਤੋਂ, ਬਿਨਾਂ ਬਿਜਲੀ ਤੋਂ, ਬਿਨਾਂ ਗੱਡੀਆਂ ਮੋਟਰਾਂ ਤੋਂ, ਹਸਪਤਾਲਾਂ ਤੋਂ, ਸਕੂਲ ਕਾਲਜਾਂ ਤੋਂ, ਉਹਦੇ ਹੁਕਮ ਦੇ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰਕੇ ਆਨੰਦ ਦੇ ਨਾਲ ਰਹਿ ਰਹੇ ਆ। ਤੇ ਜਿਹੜੇ ਅਸੀਂ ਤੁਸੀਂ ਸਿਆਣੇ ਆ, ਜਿਨ੍ਹਾਂ ਨੇ ਸਾਇੰਸ ਦੀ ਖੋਜ ਕਰ ਲਈ ਹੈ, ਸਕੂਲ ਬਣਾ ਲਏ, ਯੂਨੀਵਰਸਿਟੀਆਂ ਬਣਾ ਲਈਆਂ, ਕਾਲਜ ਬਣਾ ਲਏ, ਹੋਟਲ ਬਣਾ ਲਏ, ਕੀ ਕਾਰਾਂ ਮੋਟਰਾਂ, ਕਿੰਨਾ ਕੁਝ ਅਸੀਂ ਇਕੱਠਾ ਕਰ ਲਿਆ, ਫਰਿੱਜਾਂ ਬਣਾ ਲਈਆਂ, ਫਰੀਜ਼ਰ ਬਣਾ ਲਏ, ਭਾਵ ਸਾਰੀ ਦੁਨੀਆ ਦਾ ਰਾਸ਼ਨ ਇਕੱਠਾ ਕਰਕੇ ਅਸੀਂ ਘਰਾਂ 'ਚ ਰੱਖ ਲਿਆ। ਤੇ ਇੱਥੋਂ ਤੱਕ ਕਿ ਜੀ ਕੱਲ੍ਹ ਨੂੰ ਕਿਤੇ ਲੜਾਈ ਲੱਗ ਜਾਏ ਤੇ ਅਸੀਂ ਬੰਕਰ ਬਣਾ ਕੇ ਤੇ ਆਪਦੇ ਕਈ ਕਈ ਸਾਲ ਥੱਲੇ ਰਹਿਣ ਵਾਸਤੇ ਵੀ ਪ੍ਰਬੰਧ ਕਰ ਲਏ। ਭਾਵ ਇੱਕ ਮਨੁੱਖ ਹੀ ਆ ਜਿਹੜਾ ਉਸ ਵਾਹਿਗੁਰੂ ਅਕਾਲ ਪੁਰਖ ਕੁਦਰਤ ਦੇ ਹੁਕਮ ਤੋਂ ਬਾਹਰਾ ਹੋ ਕੇ ਚੱਲਦਾ ਤੇ ਇਹਨੂੰ ਇਹ ਲੱਗਦਾ ਵੀ ਜਿਹੜਾ ਮੈਂ ਸਿਆਣਪ ਪਿਆ ਕਰਦਾ ਨਾ, ਜਾਂ ਮੇਰੀ ਬੁੱਧੀ ਜਿਹੜੀ ਆ ਉਹ ਚੰਗੀ ਹੈ ਤੇ ਬਾਕੀ ਸਾਰੀ ਦੁਨੀਆ ਦੇ ਉੱਪਰ, ਸੰਸਾਰ ਦੇ ਉੱਪਰ ਜੋ ਕੁਦਰਤ ਦਾ ਵਰਤਾਰਾ ਵਰਤ ਰਿਹਾ ਉਹ ਠੀਕ ਨਹੀਂ ਹੈ, ਮੈਨੂੰ ਪੁੱਛ ਕੇ ਚੱਲਣਾ ਚਾਹੀਦਾ, ਮੈਂ ਜੋ ਕਰਦਾ ਉਹ ਠੀਕ ਹੈ। ਤੇ ਆਪਦੀ ਇਸ ਬੁੱਧੀ ਦੇ ਕਰਕੇ ਹੀ ਅਸੀਂ ਪਾਣੀ ਵੀ ਗੰਦਾ ਕਰ ਲਿਆ, ਬੰਨ੍ਹ ਮਾਰ-ਮਾਰ ਪਾਣੀ ਰੋਕ ਲਿਆ। ਇਸੇ ਤਰ੍ਹਾਂ ਹਵਾ ਵੀ ਪ੍ਰਦੂਸ਼ਿਤ ਕਰ ਲਈ। ਜਿੰਨਾ ਪੋਲੂਸ਼ਨ ਹੈ ਉਹ ਮਨੁੱਖ ਦੁਆਰਾ ਹੀ ਕੀਤਾ ਗਿਆ, ਜਾਨਵਰਾਂ ਪੰਛੀਆਂ ਨੇ ਤਾਂ ਕੀਤਾ ਨਹੀਂ। ਜੋ ਅੱਜ ਪਲਾਸਟਿਕ ਦੀ ਗੰਦਗੀ ਚਾਰ ਚੁਫੇਰੇ ਸਮੁੰਦਰ ਤੇ, ਧਰਤੀ ਤੇ, ਆਕਾਸ਼ 'ਚ ਨਜ਼ਰ ਆ ਰਹੀ ਹੈ, ਉਹ ਵੀ ਸਾਡੀ ਦਿੱਤੀ ਹੋਈ ਹੈ। ਇਸੇ ਤਰ੍ਹਾਂ ਪੈਸਟੀਸਾਈਡ ਪਾ ਪਾ ਕੇ ਧਰਤੀ ਦੇ ਅੰਦਰ ਦਵਾਈਆਂ, ਕੀੜੇ ਮਾਰ ਛਿੜਕ ਛਿੜਕ ਕੇ ਅਸੀਂ ਜੋ ਜ਼ਹਿਰ ਪੈਦਾ ਕਰ ਦਿੱਤੀ, ਉਹ ਵੀ ਮਨੁੱਖ ਦੀ ਦੇਣ ਆ।
ਸੋ ਕੁੱਲ ਮਿਲਾ ਕੇ ਜਦੋਂ ਆਪਾਂ ਗੱਲ ਕਰਾਂਗੇ ਤੇ ਇਸ ਸੰਸਾਰ ਦੇ ਉੱਤੇ ਕੋਈ ਥੋੜਾ ਆ, ਕੋਈ ਬਹੁਤਾ ਆ, ਪਰ ਬਚਿਆ ਕੋਈ ਨਹੀਂ। ਮਨੁੱਖ ਹੀ ਆ ਜਿਹੜਾ ਸਾਰਿਆਂ ਦਾ ਵੈਰੀ ਬਣਿਆ ਹੋਇਆ ਤੇ ਗੱਲ ਇਸ ਤਰ੍ਹਾਂ ਪ੍ਰੈਜ਼ੈਂਟ ਕਰਦਾ ਵੀ ਮੈਂ ਸਿਆਣਾ, ਮੈਂ ਸੱਭੇ ਕਿਆਂ ਤੇ ਬਾਕੀ ਸਾਰੇ ਜਾਨਵਰ ਪਸ਼ੂ ਪੰਛੀ ਸਾਡੇ ਦੁਸ਼ਮਣ ਆ, ਸਾਨੂੰ ਸੇਫਟੀ ਦੀ ਲੋੜ ਹੈ। ਭਾਈ, ਉਹਨਾਂ ਨੇ ਤਾਂ ਕਦੇ ਬਾੜ ਕੀਤੀ ਨਹੀਂ ਵੀ ਬੰਦੇ ਸਾਡੇ ਜੰਗਲਾਂ 'ਚ ਆ ਜਾਣਗੇ, ਅਸੀਂ ਬਾੜ ਕਰ ਲਈਏ, ਜਾਂ ਅਸੀਂ ਕੋਈ ਆਪਦੇ ਆਲਣੇ ਦੁਆਲੇ ਕੰਡੇ ਲਿਆ ਕੇ ਰੱਖ ਲਈਏ ਵੀ ਮਨੁੱਖ ਕਿਤੇ ਹੱਥ ਨਾ ਪਾ ਲੇ। ਇਹ ਬੰਦਾ ਹੀ ਆ ਭਾਈ ਜਿਹਨੂੰ ਆਪਦੀ ਜਾਨ ਦਾ ਬਹੁਤਾ ਫਿਕਰ ਆ ਤੇ ਆਪਦੀ ਜਾਨ ਨੂੰ ਬਚਾਉਂਦਿਆਂ ਹੋਇਆਂ ਇਹਨੇ ਸਾਰੀ ਦੁਨੀਆ ਦੇ ਪਸ਼ੂ ਪੰਛੀਆਂ ਨੂੰ, ਸਾਰੇ ਸੰਸਾਰ ਨੂੰ ਵਖਤ ਪਾਇਆ ਹੋਇਆ। ਉਹਦੇ ਵਿੱਚ ਤੁਸੀਂ ਵੀ ਸ਼ਾਮਲ ਆ ਤੇ ਮੈਂ ਵੀ ਸ਼ਾਮਲ ਆ। ਸੋ ਰਹੋ ਵਿਚਾਰ, ਸਤਿਗੁਰੂ ਮਹਾਰਾਜ ਕਹਿੰਦੇ, ਜੇਹੀ ਸੁਰਤ ਤੇਹਾ ਤਿਨ ਰਾਹ। ਕਹਿੰਦੇ ਜਿਹਨੂੰ ਜਿੱਦਾਂ ਜਿੱਦਾਂ ਦੀ ਸੁਰਤ ਦਿੱਤੀ ਆ, ਉਹਦੇ ਵਾਸਤੇ ਉਦਾਂ ਉਦਾਂ ਦਾ ਰਾਹ ਵੀ ਬਣਾਇਆ ਹੋਇਆ। ਤੇ ਮਨੁੱਖ ਆਪਣੇ ਆਪ ਨੂੰ ਜ਼ਿਆਦਾ ਸਿਆਣਾ ਸਮਝਦਾ ਤੇ ਇਸ ਕਰਕੇ ਸਾਰਿਆਂ ਦੇ ਰਾਹ ਦਾ ਰੋੜਾ ਵੀ ਬਣਿਆ ਹੋਇਆ ਭਾਈ। ਲੇਖਾ ਇੱਕੋ ਆਵੋ ਜਾਹੋ, ਤੇ ਕਹਿੰਦੇ ਲੇਖਾ ਇੱਕੋ ਹੀ ਹੈ ਭਾਈ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ, ਜੋ ਮਰਜ਼ੀ ਕਰ ਲਓ, ਉਹਦੇ ਹੁਕਮ ਦੇ ਅੰਦਰ ਹੀ ਆਏ ਆ ਤੇ ਉਹਦੇ ਹੁਕਮ ਦੇ ਨਾਲ ਹੀ ਸੰਸਾਰ ਤੋਂ ਜਾਣਾ ਹੈ। ਇੱਕੋ ਹੀ ਰਾਹ ਹੈ ਜੋ ਅਕਾਲ ਪੁਰਖ ਨੇ ਦਿੱਤਾ ਹੋਇਆ। ਆਪੋ ਆਪਣਾ ਸਮਾਂ, ਆਪੋ ਆਪਣੇ ਸਵਾਸ ਸੰਸਾਰ ਤੇ ਭੋਗਣੇ ਆ ਤੇ ਫਿਰ ਇਸ ਸੰਸਾਰ ਨੂੰ ਛੱਡਣਾ ਪੈਣਾ। ਕਾਹੇ ਜੀ ਕਰੇ ਚਤੁਰਾਈ, ਕਹਿੰਦੇ ਹੇ ਪ੍ਰਾਣੀ, ਫਿਰ ਕਿਉਂ ਚਤੁਰਾਈਆਂ ਕਰਦਾ, ਕਿਉਂ ਸਿਆਣਪਾਂ ਬਣਦਾ ਫਿਰਦਾ ਆਪਣੇ ਆਪ ਨੂੰ ਵੀ ਮੈਨੂੰ ਬਹੁਤਾ ਪਤਾ ਤੇ ਅਕਾਲ ਪੁਰਖ ਨੇ ਸ਼ਾਇਦ ਮੇਰੇ ਵਾਸਤੇ ਕੋਈ ਘਾਟ ਰੱਖੀ ਆ, ਇਸ ਕਰਕੇ ਉਹਦੇ ਹੁਕਮ ਨੂੰ ਤੋੜ ਮਰੋੜ ਕੇ ਆਪਣੀ ਮਨਮਰਜ਼ੀ ਦੇ ਨਾਲ ਤੂੰ ਸਾਰਾ ਕੁਝ ਚਲਾਉਣਾ ਚਾਹੁੰਦਾ। ਕਾਹੇ ਜੀ ਕਰੇ ਚਤੁਰਾਈ, ਕਹਿੰਦੇ ਫਿਰ ਚਤੁਰਾਈਆਂ ਕਰਦਾ, ਆਪਣੇ ਆਪ ਨੂੰ ਬਹੁਤਾ ਸਿਆਣਾ ਸਮਝਦਾ। ਲੇਵੈ ਦੇਵੈ ਢਿੱਲ ਨਾ ਪਾਈ, ਤੇ ਕਹਿੰਦੇ ਕੀ ਭਾਈ ਉਹ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਨੇ ਲੈਣ ਦੇਣ ਵਿੱਚ ਕੋਈ ਢਿੱਲ ਰੱਖੀ ਸੀ? ਵੀ ਜਿਹੜੇ ਜੀਵ ਉਹਨੇ ਪੈਦਾ ਕੀਤੇ, ਉਹਨਾਂ ਜੀਵਾਂ ਵਾਸਤੇ ਉਹਨੇ ਭੋਜਨ ਦਾ ਪ੍ਰਬੰਧ ਪਹਿਲਾਂ ਕਰ ਦਿੱਤਾ। ਬੱਚਾ ਬਾਅਦ ਚ ਸੰਸਾਰ ਤੇ ਆਉਂਦਾ, ਮਾਤਾ ਦੇ ਸਰੀਰ ਚੋਂ ਉਹਦੇ ਪੀਣ ਲਈ ਦੁੱਧ ਪਹਿਲਾਂ ਪ੍ਰਮਾਤਮਾ ਦੇ ਦਿੰਦਾ। ਅਕਾਲ ਪੁਰਖ ਨੇ ਤੇ ਘਾਟਾ ਰੱਖਿਆ ਹੀ ਨਹੀਂ ਭਾਈ। ਜਿਵੇਂ ਆਪਾਂ ਪਹਿਲਾਂ ਗੱਲ ਸਾਂਝੀ ਕੀਤੀ ਆ ਵੀ ਮਾਸਾਹਾਰੀਆਂ ਨੂੰ ਮਾਸ, ਸ਼ਾਕਾਹਾਰੀਆਂ ਨੂੰ ਪ੍ਰਕਿਰਤੀ, ਸਾਰੇ ਕੁਝ ਦਾ ਪ੍ਰਬੰਧ ਅਕਾਲ ਪੁਰਖ ਨੇ ਆਪ ਕੀਤਾ ਹੋਇਆ। ਤੇ ਕੀ ਤੁਹਾਨੂੰ ਲੱਗਦਾ ਵੀ ਅਕਾਲ ਪੁਰਖ ਨੇ ਕੋਈ ਕਮੀ ਛੱਡੀ ਹੋਈ ਆ, ਕੋਈ ਢਿੱਲ ਰੱਖੀ ਹੋਈ ਆ? ਪਰ ਮਨੁੱਖ ਨੂੰ ਇਦਾਂ ਲੱਗਦਾ ਵੀ ਨਹੀਂ, ਆ ਵੀ ਨਹੀਂ ਠੀਕ, ਆ ਵੀ ਨਹੀਂ ਠੀਕ, ਇਹਨੂੰ ਮੈਂ ਠੀਕ ਕਰਨਾ, ਆਪਦੀ ਚਤੁਰਾਈ, ਆਪਦੀ ਸਿਆਣਪ ਦੇ ਨਾਲ। ਫਿਰ ਮਹਾਰਾਜ ਕਹਿੰਦੇ, ਕਾਹੇ ਜੀ ਕਰੇ ਚਤੁਰਾਈ, ਲੇਵੈ ਦੇਵੈ ਢਿੱਲ ਨਾ ਪਾਈ। ਕਹਿੰਦੇ ਕੀ ਉਹਨੇ ਕੋਈ ਢਿੱਲ ਰੱਖੀ ਸੀ, ਕੋਈ ਘਾਟ ਰੱਖੀ ਸੀ, ਜਿਹੜਾ ਤੂੰ ਉਹਦੇ ਹੁਕਮ ਤੋਂ ਬਾਹਰਾ ਹੋ ਕੇ ਚੱਲਣ ਦੀ ਕੋਸ਼ਿਸ਼ ਕਰ ਰਿਹਾ ਹੈ? ਰਹਾਉ। ਤੇ ਕਹਿੰਦੇ ਉਹ ਵਾਹਿਗੁਰੂ ਪ੍ਰਮਾਤਮਾ ਦਾ ਹੀ ਇੱਕ ਆਧਾਰ, ਇੱਕ ਨਾਮ ਹੈ, ਜਿਹਦੇ ਕਰਕੇ ਇਹ ਸਾਰਾ ਕੁਝ ਚੱਲ ਰਿਹਾ ਹੈ ਤੇ ਤੂੰ ਭਾਈ ਉਹਦੇ ਤੋਂ ਹੀ ਫਿਰ ਬਾਗੀ ਹੋ ਜਾਂਦਾ।
ਤੇ ਤੈਨੂੰ ਕੀ ਲੱਗਦਾ ਵੀ ਤੇਰੀ ਸਿਆਣਪ ਨਾਲ ਸਾਰਾ ਕੁਝ ਕਰ ਲੈਂਦਾ? ਤੇ ਕੀ ਉਹ ਕਿਸੇ ਨੂੰ ਦਿੰਦਾ ਨਹੀਂ, ਭੋਜਨ ਦਾ ਪ੍ਰਬੰਧ ਨਹੀਂ ਕਰਦਾ? ਚੰਗਿਆਂ ਨੂੰ, ਮਾੜਿਆਂ ਨੂੰ, ਇੱਥੋਂ ਤੱਕ ਕਿ ਸੰਸਾਰ ਦੇ ਅੰਦਰ ਕਿੱਡੇ ਐਸੇ ਐਸੇ ਲੋਕ ਨੇ ਜਿਨ੍ਹਾਂ ਦੇ ਕਰਮ ਠੀਕ ਨਹੀਂ, ਪਰ ਉਹ ਰੋਟੀ ਤਾਂ ਨਹੀਂ ਕਿਸੇ ਦੀ ਖੋਹੰਦਾ, ਰੋਟੀ ਤੇ ਸਭ ਨੂੰ ਦੇ ਰਿਹਾ। ਜੇ ਕਿਤੇ ਤੁਹਾਡੇ ਮੇਰੇ ਵੱਸ ਹੋਵੇ ਤੇ ਆਪਾਂ ਤੇ ਅੱਧੀ ਦੁਨੀਆ ਭੁੱਖੀ ਮਾਰ ਦਈਏ ਵੀ ਇਹਨੂੰ ਵੀ ਨਹੀਂ ਦੇਣੀ ਜੀ, ਇਹਨੂੰ ਵੀ ਨਹੀਂ ਦੇਣੀ, ਇਹ ਨਹੀਂ ਠੀਕ, ਇਹ ਨਹੀਂ ਠੀਕ। ਪਰ ਉਹ ਪ੍ਰਮਾਤਮਾ ਦੇਖ ਲਓ, ਸਾਰਿਆਂ ਦਾ ਪ੍ਰਬੰਧ ਕਰੀ ਜਾਂਦਾ। ਚੋਰਾਂ ਨੂੰ ਚੋਰੀਆਂ ਵਾਸਤੇ ਲੱਭੀ ਜਾਂਦਾ, ਠੱਗਾਂ ਨੂੰ ਠੱਗੀਆਂ ਵਾਸਤੇ ਲੱਭੀ ਜਾਂਦਾ, ਸਾਧੂਆਂ ਨੂੰ ਨਾਮ ਸਿਮਰਨ ਦੀ ਕਮਾਈ ਲੱਭੀ ਜਾਂਦੀ ਆ। ਤੇ ਜਿਹੜੇ ਭਾਈ ਚੋਰਾਂ, ਠੱਗਾਂ, ਸਾਧੂਆਂ 'ਚ ਨਹੀਂ ਹੈਗੇ, ਕੇਵਲ ਸੰਸਾਰ ਤੇ ਮੂੰਹ ਦੇ ਸਵਾਦ ਲਈ, ਪੇਟ ਪੂਰਤੀ ਲਈ ਆਏ ਆ, ਉਹਨਾਂ ਲਈ ਵਾਸਤੇ ਉਹੋ ਜਿਹਾ ਪ੍ਰਬੰਧ ਹੋਈ ਜਾਂਦਾ। ਪਰ ਉਹਨੇ ਢਿੱਲ ਕਿਸੇ ਲਈ ਨਹੀਂ ਰੱਖੀ। ਜਿਹੋ ਜਿਹੇ ਇੱਧਰ ਨੂੰ ਜਾਣਾ ਚਾਹੁੰਦਾ, ਜਿਹੋ ਜਿਹਾ ਬੰਦਾ, ਉਹਦੇ ਵਾਸਤੇ ਪ੍ਰਮਾਤਮਾ ਨੇ ਉਹੋ ਜਿਹੇ ਢੋ ਮੇਲੇ ਬਣਾਏ ਹੋਏ ਆ। ਉਹ ਤੁਰਿਆ ਜਾਂਦਾ। ਸੰਗਤ ਜਿਹੋ ਜਿਹੀ ਚਾਹੀਦੀ, ਉਹੋ ਜਿਹੀ ਤੁਹਾਨੂੰ ਮਿਲੀ ਜਾਂਦੀ ਹੈ, ਪਰ ਚੂਜ਼ ਤੁਸੀਂ ਕਰਨੀ ਆ ਵੀ ਅਸੀਂ ਕਿਹੜੀ ਸੰਗਤ 'ਚ ਬਹਿਣਾ, ਕਿਹੋ ਜਿਹਾ ਜੀਵਨ ਬਣਾਉਣਾ। ਤੇ ਕਹਿੰਦੇ ਭਾਈ ਲੇਵਿਆ ਦੇਵਿਆ ਢਿੱਲ ਨਾ ਪਾਈ, ਉਹਨੇ ਕਿਸੇ ਗੱਲ ਦੀ ਢਿੱਲ ਨਹੀਂ ਰੱਖੀ, ਊਣ ਨਹੀਂ ਰੱਖੀ, ਪਰ ਤੂੰ ਆਪਦੀ ਸਿਆਣਪ ਦੇ ਨਾਲ ਉਹਦੇ ਹੁਕਮ ਤੋਂ ਬਾਹਰਾ ਹੋ ਕੇ ਚੱਲਦਾ। ਰਹਾਉ, ਰਹਿਣ ਵਾਲਾ ਵਾਹਿਗੁਰੂ ਪ੍ਰਮਾਤਮਾ ਇੱਕ, ਉਹਦਾ ਕੇਵਲ ਨਾਮ ਹੈ ਜੀ। ਤੇਰੇ ਜੀ ਜੀਆਂ ਕਾ ਤੋਹਿ, ਕਿਤ ਕੋ ਸਾਹਿਬ ਆਵੈ ਰੋਹ। ਕਹਿੰਦੇ ਭਾਈ ਜਿਹੜਾ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਹੈ, ਤੇਰੇ ਜੀ ਜੀਆਂ ਕਾ ਤੋਹ, ਕਹਿੰਦੇ ਤੇਰੇ ਸਾਰੇ ਜੀਵ ਜੰਤੂ ਐ ਤੇ ਤੂੰ ਉਹਨਾਂ ਦਾ ਆ, ਉਹ ਤੇਰੇ ਆ ਤੇ ਤੂੰ ਭਾਈ ਉਹਨਾਂ ਸਾਰਿਆਂ ਦਾ ਹੈ। ਕਿਤ ਕੋ ਸਾਹਿਬ ਆਵੈ ਰੋਹ, ਕਹਿੰਦੇ ਫਿਰ ਰੋਹ ਕਾਹਦੇ ਤੇ ਆਵੇ, ਗੁੱਸਾ ਕਾਹਦੇ ਤੇ ਆਵੇ, ਕ੍ਰੋਧ ਕਾਹਦੇ ਤੇ ਆਵੇ? ਜਦੋਂ ਉਹ ਸਾਡਾ ਤੇ ਅਸੀਂ ਉਹਦੇ ਬਣ ਗਏ ਆ, ਫਿਰ ਤੇ ਗੱਲ ਹੀ ਮੁੱਕ ਗਈ, ਫਿਰ ਤੇ ਕਿਸੇ ਗੱਲ ਦਾ ਰੋਸ ਆਉਣਾ ਹੀ ਨਹੀਂ ਚਾਹੀਦਾ। ਪਰ ਮਨੁੱਖ ਦੀਆਂ ਕਾਮਨਾਵਾਂ ਇੰਨੀਆਂ ਕੁ ਜ਼ਿਆਦੀਆਂ, ਲੋੜਾਂ ਇੰਨੀਆਂ ਕੁ ਵਧਾ ਲਈਆਂ ਜਿਹੜੀਆਂ ਬੇਲੋੜੀਆਂ ਹੀ ਆ, ਜਿਨ੍ਹਾਂ ਦੀ ਜ਼ਰੂਰਤ ਨਹੀਂ ਸੀ, ਪਰ ਅਸੀਂ ਉਹਨੂੰ ਆਪਣੇ ਜੀਵਨ ਦਾ ਅੰਗ ਬਣਾ ਲਿਆ। ਤੇ ਫਿਰ ਜਦੋਂ ਉਹ ਪੂਰੀਆਂ ਨਹੀਂ ਹੁੰਦੀਆਂ ਤੇ ਫਿਰ ਅਸੀਂ ਉਹਦੇ ਤੇ ਉਲਾਂਭਾ ਮਾਰਦੇ ਹਾਂ ਵੀ ਰੱਬ ਨੇ ਮੈਨੂੰ ਆਹ ਨਹੀਂ ਦਿੱਤਾ, ਰੱਬ ਨੇ ਮੈਨੂੰ ਉਹ ਨਹੀਂ ਦਿੱਤਾ, ਫਲਾਨੇ ਕੋਲ ਇੰਨਾ, ਮੇਰੇ ਕੋਲ ਥੋੜ੍ਹਾ। ਕਿਤ ਕੋ ਸਾਹਿਬ ਆਵੈ ਰੋਹ, ਕਹਿੰਦੇ ਫਿਰ ਉਹ ਪ੍ਰਮਾਤਮਾ ਕਿਸੇ ਤੇ ਗੁੱਸਾ ਨਹੀਂ ਕਰਦਾ, ਅਕਾਲ ਪੁਰਖ ਕਿਸੇ ਤੇ ਰੋਹ ਨਹੀਂ ਕਰਦਾ ਵੀ ਤੂੰ ਭਾਈ ਉੱਠ ਕੇ ਮੇਰਾ ਨਾਂ ਨਹੀਂ ਲੈਂਦਾ ਜਾਂ ਤੂੰ ਮੈਨੂੰ ਮੰਨਦਾ ਨਹੀਂ ਤੇ ਮੈਂ ਤੇਰੀ ਰੋਟੀ ਬੰਦ ਕਰ ਦਿਆਂ। ਉਹ ਇਦਾਂ ਦਾ ਨਹੀਂ। ਹਾਂ, ਬੰਦਾ ਜ਼ਰੂਰ ਇਦਾਂ ਦਾ ਵੀ ਜਿੰਨਾ ਚਿਰ ਮਿਲਦਾ ਓਨਾ ਚਿਰ ਠੀਕ ਹੈ, ਜਦੋਂ ਨਹੀਂ ਮਿਲਿਆ ਤੇ ਫਟ ਉਲਾਂਭਾ ਦੇ ਦਿੰਦਾ ਵੀ ਰੱਬ ਨੇ ਮੇਰਾ ਕੀ ਸਵਾਰਿਆ ਜੀ, ਮੈਂ ਕਾਹਤੇ ਗੁਰਦੁਆਰੇ ਜਾਵਾਂ, ਮੈਂ ਕਾਹਤੇ ਨਾਮ ਲਵਾਂ, ਮੈਂ ਅੱਲਾ ਭਗਵਾਨ ਰਾਮ ਕਿਉਂ ਕਹਾਂ, ਮੈਂ ਤੇ ਮੰਨਦਾ ਹੀ ਨਹੀਂ ਵੀ ਰੱਬ ਹੈ। ਇੱਥੋਂ ਤਾਈਂ ਵੀ ਗੱਲ ਆ ਜਾਂਦੀ। ਕਹਿੰਦੇ ਭਾਈ ਸਭ ਉਹਦੇ ਹੈ ਤੇ ਉਹ ਸਭਨਾਂ ਦਾ ਹੈ। ਜੇ ਇੰਨੀ ਕੁ ਗੱਲ ਸਮਝ ਆ ਜਾਏ, ਫਿਰ ਰੋਹ ਨਹੀਂ ਆਉਂਦਾ, ਫਿਰ ਗੁੱਸਾ ਨਹੀਂ ਆਉਂਦਾ, ਫਿਰ ਉਹਦੇ ਹੁਕਮ, ਉਹਦੀ ਰਜ਼ਾ, ਉਹਦੇ ਭਾਣੇ 'ਚ ਰਹਿਣਾ ਆ ਜਾਂਦਾ ਹੈ ਜੀ। ਜੇ ਤੂੰ ਸਾਹਿਬ ਆਵੈ ਰੋਹ, ਤੂੰ ਉਹਨਾਂ ਕਾ ਤੇਰੇ ਓਹ। ਸੱਚੇ ਪਾਤਸ਼ਾਹ, ਜੇ ਤੂੰ ਭਾਈ ਅਕਾਲ ਪੁਰਖ ਦੇ ਹੁਕਮ ਨੂੰ ਸਮਝ ਲਵੇਂ, ਜੇ ਤੂੰ ਸਾਹਿਬ ਆਵੈ ਰੋਹ, ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਜੇ ਤੂੰ ਰੋਹ ਦੇ ਵਿੱਚ ਆ ਜਾਵੇਂ, ਤੂੰ ਉਹਨਾਂ ਕਾ ਤੇਰੇ ਉਹ, ਤੇ ਫੇਰ ਵੀ ਉਹ ਤੇਰੇ ਹੀ ਆ, ਤੇਰੇ ਤੋਂ ਬਗੈਰ ਤੇ ਉਹਨਾਂ ਦਾ ਜੀਵਨ ਹੈ ਨਹੀਂ। ਇੱਥੇ ਅਕਾਲ ਪੁਰਖ ਨੂੰ ਸੰਬੋਧਨ ਹੋ ਰਿਹਾ। ਮਹਾਰਾਜ ਕਹਿੰਦੇ ਭਾਈ ਇਹਨਾਂ ਦੇ ਕਰਮ ਦੇਖ ਕੇ ਜਾਂ ਤੇਰੇ ਹੁਕਮ ਦੇ ਉਲਟ ਚੱਲਦੇ ਆ, ਜਦੋਂ ਤੇਰੇ ਭਾਣੇ ਨੂੰ ਨਹੀਂ ਮੰਨਦੇ, ਤੇ ਜੇ ਤੂੰ ਵੀ ਅਕਾਲ ਪੁਰਖ ਇਹਨਾਂ ਨੂੰ ਵੇਖ ਕੇ ਰੋਹ ਦੇ ਵਿੱਚ ਆ ਜਾਏ ਵੀ ਸੰਸਾਰ ਤੇ ਮੈਂ ਭੇਜਿਆ ਕਿਸ ਕੰਮ ਵਾਸਤੇ ਆ ਤੇ ਇਹ ਕਰ ਕੀ ਰਹੇ ਆ, ਤੇ ਕਹਿੰਦੇ ਸੱਚੇ ਪਾਤਸ਼ਾਹ ਪਰ ਇਹ ਵੀ ਤੇ ਤੇਰੀ ਕਿਰਪਾ ਹੀ ਆ ਵੀ ਤੂੰ ਹੀ ਸੁਮੱਤ ਦੇਣੀ ਆ, ਤੇਰੇ ਹੁਕਮ ਤੋਂ ਬਾਹਰੇ ਤੇ ਹੈ ਹੀ ਨਹੀਂ ਇਹ। ਹੁਣ ਗੱਲ ਬਹੁਤ ਛੋਟੀ ਜਿਹੀ ਵੀ ਆ ਤੇ ਅਰਥ ਬੜਾ ਡੂੰਘਾ ਵੀ ਜੇਕਰ ਕੋਈ ਮਨੁੱਖ ਸੰਸਾਰ ਤੇ ਗਲਤ ਰਸਤਾ ਪਕੜ ਕੇ ਚੱਲ ਰਿਹਾ ਜਾਂ ਅਕਾਲ ਪੁਰਖ ਦੇ ਭਾਣੇ ਨੂੰ ਨਹੀਂ ਮੰਨ ਰਿਹਾ ਜਾਂ ਮਨਮਰਜ਼ੀਆਂ ਕਰ ਰਿਹਾ, ਤੇ ਫਿਰ ਸੱਚੇ ਪਾਤਸ਼ਾਹ ਕਹਿੰਦੇ ਹੇ ਵਾਹਿਗੁਰੂ, ਜਿਹੜੀ ਇਹਨੂੰ ਚੇਤਨ ਸੱਤਾ ਦਿੱਤੀ ਹੋਈ ਆ ਉਹ ਤੇਰੀ ਆ ਨਾ, ਤੇ ਜੇ ਇਹਦੀ ਬੁੱਧੀ ਮਲੀਨ ਹੋ ਗਈ ਆ, ਤੇਰੇ ਤੋਂ ਵੱਡਾ ਡਾਕਟਰ ਤੇ ਕੋਈ ਵੀ ਨਹੀਂ, ਤੂੰ ਚਾਹੇ ਤੇ ਇੱਕੋ ਨਜ਼ਰ ਕਰਕੇ ਤੂੰ ਚੋਰਾਂ ਠੱਗਾਂ ਨੂੰ ਜਿਹੜਾ ਸੰਤ ਬਣਾ ਦੇ, ਤੇ ਜੇ ਤੇਰੀ ਨਜ਼ਰ ਸਵੱਲੀ ਨਾ ਹੋਵੇ ਤੇ ਸਾਧੂ ਸੰਤ ਸੁਭਾਅ ਵਾਲੇ ਵੀ ਜਿਹੜੇ ਆ ਉਹ ਕੁਕਰਮੀ ਬਣ ਜਾਂਦੇ ਆ, ਪਾਪੀ ਬਣ ਜਾਂਦੇ ਆ। ਤੇ ਮਹਾਰਾਜ ਫਿਰ ਉਸ ਅਕਾਲ ਪੁਰਖ ਨੂੰ ਤਰਲਾ ਕਰ ਰਹੇ, ਕਹਿੰਦੇ ਸੱਚੇ ਪਾਤਸ਼ਾਹ ਜੇ ਤੂੰ ਸਾਹਿਬ ਆਵੇ ਰੋਹ, ਕਹਿੰਦੇ ਜੇ ਤੈਨੂੰ ਇਹਨਾਂ ਵੱਲ ਦੇਖ ਕੇ ਰੋਹ ਆ ਵੀ ਜਾਵੇ, ਕ੍ਰੋਧ ਆ ਵੀ ਜਾਵੇ, ਤੂੰ ਉਹਨਾਂ ਕਾ ਤੇਰੇ ਉਹ, ਕਹਿੰਦੇ ਫਿਰ ਉਹ ਤੂੰ ਉਹਨਾਂ ਦਾ ਆ ਤੇ ਉਹ ਤੇਰੇ ਆ, ਫਿਰ ਤੂੰ ਠੀਕ ਕਰ ਇਹਨਾਂ ਨੂੰ, ਇਹਨਾਂ ਨੂੰ ਸੁਮੱਤ ਦੇ, ਇਹਨਾਂ ਨੂੰ ਮੱਤ ਦੇ। ਹੁਣ ਜਿਵੇਂ ਪਹਿਲਾਂ ਆਪਾਂ ਆਰੰਭ 'ਚ ਬੇਨਤੀ ਕੀਤੀ ਸੀ ਵੀ ਬੇਨਤੀ ਕਰੋ ਜੀ, ਅਰਦਾਸ ਕਰੋ ਮੀਂਹ ਪੈ ਜਾਏ, ਮੀਂਹ ਪਿਆ ਤੇ ਮੀਂਹ ਜਿਹੜਾ ਹੋਰ ਜ਼ਿਆਦਾ ਵਿਨਾਸ਼ ਦਾ ਕਾਰਨ ਬਣ ਗਿਆ। ਕਹਿੰਦੇ ਮਹਾਰਾਜ ਫਿਰ ਇਹਨਾਂ ਨੂੰ ਬੁੱਧੀ ਤੇ ਤੁਸੀਂ ਦੇਣੀ ਆ, ਬੰਦਾ ਤੇ ਬੰਦੇ ਨੂੰ ਸਿਖਾ ਨਹੀਂ ਸਕਦਾ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਇਹ ਤੇ ਅਕਾਲ ਪੁਰਖ ਦੀ ਕਿਰਪਾ ਆ ਵੀ ਉਹ ਨਜ਼ਰ ਕਰੇ ਤੇ ਮਨ ਬਦਲ ਜਾਂਦਾ। ਹੁਣ ਕਈ ਵਾਰ ਆਪਾਂ ਵੇਖਦੇ ਆ ਨਾ ਸੰਸਾਰ 'ਚ ਕਿ ਬਹੁਤ ਐਸੇ ਉਲਝੇ ਹੋਏ ਲੋਕ ਹੁੰਦੇ ਆ, ਜਦੋਂ ਨਜ਼ਰ ਹੁੰਦੀ ਆ ਤੇ ਉਹ ਇੱਕਦਮ ਬਦਲ ਜਾਂਦੇ ਆ, ਤੇ ਕਈ ਐਸੇ ਸੁਲਝੇ ਹੋਏ ਚੰਗੇ ਸੁਭਾਅ ਦੇ ਵੀ ਹੁੰਦੇ ਆ ਵੀ ਜਦੋਂ ਨਜ਼ਰ ਪੱਠੀ ਹੁੰਦੀ ਆ ਤੇ ਉਹ ਭਾਈ ਆਪਣੇ ਜੀਵਨ ਕਿਰਦਾਰ ਤੋਂ ਡਿੱਗ ਪੈਂਦੇ ਆ। ਤੇ ਫਿਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਤਰਲਾ ਪਾ ਰਹੇ, ਕਹਿੰਦੇ ਸੱਚੇ ਪਾਤਸ਼ਾਹ ਇਹਨਾਂ ਵੱਲ ਦੇਖ ਕੇ ਤੇਰੇ ਭਾਣੇ ਨੂੰ ਨਹੀਂ ਮੰਨਦੇ, ਤੇਰੇ ਹੁਕਮ 'ਚ ਨਹੀਂ ਆਉਂਦੇ, ਤੇਰੀ ਰਜ਼ਾ 'ਚ ਨਹੀਂ ਆਉਂਦੇ, ਜੇ ਇਹਨਾਂ ਤੇ ਰੋਹ ਵੀ ਕਰੇਗਾ ਤੇ ਫਿਰ ਵੀ ਇਹ ਤੇਰੇ ਹੀ ਆ, ਤੇਰੇ ਬਗੈਰ ਤੇ ਇਹਨਾਂ ਦਾ ਹੈ ਕੁਛ ਨਹੀਂ, ਆਧਾਰ ਤੇ ਤੂੰ ਹੀ ਆ, ਪ੍ਰਾਣ ਆਧਾਰ ਤੇ ਤੂੰ ਆਪ ਆ, ਤੇ ਕਿਰਪਾ ਕਰ ਇਹਨਾਂ ਨੂੰ ਬਖਸ਼ ਲੈ, ਇਹਨਾਂ ਨੂੰ ਸੁਮੱਤ ਦੇ, ਤੇਰੇ ਰਾਹ ਤੇ ਚੱਲਣ ਦੀ ਇਹਨਾਂ ਨੂੰ ਸੋਝੀ ਆ ਜਾਏ। ਅਸੀਂ ਬੋਲ ਵਿਗਾੜ ਵਿਗਾੜੈ ਬੋਲ, ਤੂੰ ਨਦਰੀ ਅੰਦਰ ਤੋਲੈ ਤੋਲ। ਹੇ ਸੱਚੇ ਪਾਤਸ਼ਾਹ ਅਸੀਂ ਤੇ ਬੋਲ ਵਿਗਾੜ ਕਰਦੇ ਹੀ ਆ, ਲਾਂਭੇ ਦਿੰਨੇ ਹੀ ਆ, ਮਿਹਣੇ ਮਾਰਦੇ ਹੀ ਆ, ਦੇਂਦਾ ਦੇ ਲੈਂਦੇ ਥੱਕ ਪਾਏ ਜੁਗਾ ਜੁਗੰਤਰ ਖਾਈ ਖਾਏ, ਤੂੰ ਤਾਂ ਦੇ ਰਿਹਾ ਤੇ ਅਸੀਂ ਲੈਂਦੇ ਲੈਂਦੇ ਵੀ ਤੈਨੂੰ ਲਾਂਭੇ ਦੇਈ ਜਾਂਦੇ ਆ, ਫੇਰ ਵੀ ਦਾਤ ਪਿਆਰੀ ਵਿਸਰਿਆ ਦਾਤਾਰ ਵਾਲੀ ਗੱਲ ਹੋ ਜਾਂਦੀ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਅਸੀਂ ਬੋਲ ਵਿਗਾੜੈ, ਵਾਹਿਗੁਰੂ ਅਸੀਂ ਬੋਲ ਵਿਗਾੜ ਵਿਗਾੜੈ ਬੋਲ, ਮਹਾਰਾਜ ਤੇਰਾ ਕੀਤਾ ਹੋਇਆ ਤੇਰੇ ਤੋਂ ਲੈ ਕੇ ਅਸੀਂ ਮੁੱਕਰ ਜਾਂਦੇ ਆ, ਤੇ ਤੇਰਾ ਹੁਕਮ ਸੀ ਵੀ ਨਹੀਂ ਮੀਂਹ ਪਾਉਣਾ ਸੀ, ਤੇ ਅਸੀਂ ਆਪ ਜਿੱਦ ਕਰਕੇ ਤੈਨੂੰ ਅਰਦਾਸ ਬੇਨਤੀ ਕੀਤੀ ਵੀ ਮਹਾਰਾਜ ਮੀਂਹ ਪਾ, ਮਹਾਰਾਜ ਨੇ ਮੀਂਹ ਪਾਇਆ ਤੇ ਪਾਣੀ ਅੰਦਰ ਜ਼ਹਿਰ ਘੁਲ ਗਈ ਤੇ ਜ਼ਹਿਰ ਦੇ ਨਾਲ ਜਾਨਵਰਾਂ ਦਾ ਨਾਸ਼ ਹੋ ਗਿਆ, ਭਾਵ ਮੌਤ ਹੋ ਗਈ। ਤੇ ਹੁਣ ਸੱਚੇ ਪਾਤਸ਼ਾਹ ਅਸੀਂ ਤੇ ਬੋਲ ਕੇ ਆਪਣਾ ਨੁਕਸਾਨ ਕਰਾ ਲਿਆ ਨਾ, ਜੇ ਨਾ ਬੋਲਦੇ ਤੇਰੇ ਹੁਕਮ 'ਚ ਭਾਣੇ 'ਚ ਰਹਿ ਲੈਂਦੇ, ਕੀ ਪਤਾ ਤੂੰ ਭਲਾ ਕਰ ਹੀ ਦਿੰਦਾ, ਪਰ ਅਸੀਂ ਆਪਦੀ ਸਿਆਣਪ, ਆਪਦੀ ਅਕਲ ਵਰਤੀ, ਤੈਨੂੰ ਦੱਸਿਆ ਵੀ ਕੀ ਕਰਨਾ, ਜਾਂ ਤੇਰੇ ਅੱਗੇ ਅਰਦਾਸਾਂ ਕੀਤੀਆਂ ਵੀ ਸਾਡੇ ਆਖੇ ਲੱਗ, ਅਸੀਂ ਜੋ ਤੈਨੂੰ ਕਹਿੰਦੇ ਮਹਾਰਾਜ ਉਹ ਕਰ। ਤੇ ਕਹਿੰਦੇ ਫਿਰ ਅਸੀਂ ਵਿਗਾੜ ਲਿਆ ਨਾ, ਬੋਲ ਵਿਗਾੜੈ ਵਿਗਾੜੈ ਬੋਲ। ਕਹਿੰਦੇ ਅਸੀਂ ਤੇ ਫਿਰ ਬੋਲ ਕੇ ਕਹਿ ਕੇ ਕੰਮ ਵਿਗਾੜ ਲਿਆ ਆਪਦਾ। ਤੂੰ ਨਦਰੀ ਅੰਦਰ ਤੋਲੈ ਤੋਲ। ਹੇ ਪ੍ਰਮਾਤਮਾ ਸੱਚੇ ਪਾਤਸ਼ਾਹ, ਤੂੰ ਤੇ ਪੂਰਾ ਤੋਲਣਹਾਰਾ, ਤੈਨੂੰ ਤੇ ਪਤਾ ਨਾ ਵੀ ਕਿਹਨੂੰ ਕੀ ਦੇਣਾ, ਕਦੋਂ ਦੇਣਾ, ਕਿੱਥੇ ਦੇਣਾ ਤੇ ਕਿੰਨਾ ਕੁ ਦੇਣਾ। ਅਸੀਂ ਤੇ ਆਪਣੀ ਮੱਤ ਨਾਲ ਕਹੀ ਜਾਂਦੇ ਆ ਜੀ ਇੰਨੇ ਗਰੀਬ ਸੜਕਾਂ ਤੇ ਰੁਲਦੇ ਫਿਰਦੇ ਆ, ਪ੍ਰਮਾਤਮਾ ਕਾਹਦੇ ਨਹੀਂ ਇਹਨਾਂ ਨੂੰ ਦੇ ਦਿੰਦਾ। ਜਿਹੜੇ ਤਕੜੇ ਅਮੀਰ ਏਡੇ ਏਡੇ ਭੰਡਾਰ ਭਰੀ ਬੈਠੇ ਆ, ਸੋਨੇ ਚਾਂਦੀ ਦੀਆਂ ਪਲੇਟਾਂ 'ਚ ਰੋਟੀ ਖਾਂਦੇ ਆ, ਮਹਾਰਾਜ ਉਹਨਾਂ ਤੋਂ ਲੈ ਕੇ ਤੇ ਗਰੀਬਾਂ ਨੂੰ ਦੇ ਦੇਵੇ। ਭਾਈ ਸਾਨੂੰ ਇਹ ਨਹੀਂ ਨਾ ਪਤਾ ਵੀ ਕਿਹਦਾ ਕਰਮ ਕਿਹੋ ਜਿਹਾ, ਆਪਾਂ ਤਾਂ ਆਪਣੀ ਮੱਤ ਨਾਲ ਕਹੀ ਜਾਂਦੇ ਆ। ਪਰ ਜਿਹੋ ਜਿਹੋ ਜਿਹਾ ਜਿਹਦਾ ਕਰਮ ਆ, ਜਿਹਦੇ ਕਰਮਾਂ ਦੇ ਵਿੱਚ ਸੁੱਖ ਸੀ ਉਹਨਾਂ ਨੇ ਸੁੱਖ ਭੋਗਣਾ, ਤੇ ਜਿਹਨਾਂ ਦੇ ਕਰਮਾਂ ਦੇ ਵਿੱਚ ਦੁੱਖ ਸੀ ਉਹਨਾਂ ਨੇ ਦੁੱਖ ਭੋਗਣਾ ਆ। ਤੇ ਜਿੰਨੀ ਦੇਰ ਤੱਕ ਉਸ ਸੁੱਖ ਤੇ ਦੁੱਖ ਦਾ ਨਿਬੇੜਾ ਨਹੀਂ ਹੁੰਦਾ, ਉਨੀ ਦੇਰ ਤੱਕ ਭਾਈ ਸੰਸਾਰ ਤੇ ਜਨਮ ਲੈ ਕੇ ਆਪਣੇ ਇਹਨਾਂ ਕੀਤੇ ਹੋਏ ਕਰਮਾਂ ਦਾ ਫਲ ਸਾਨੂੰ ਭੋਗਣਾ ਪੈਣਾ। ਹੁਣ ਕੋਈ ਇਸ ਗੱਲ ਨੂੰ ਮੰਨੇ ਜਾਂ ਨਾ ਮੰਨੇ, ਜੋ ਮੈਂ ਕੀਆ ਸੋ ਮੈਂ ਪਾਇਆ, ਜੋ ਜੋ ਅਸੀਂ ਕੀਤਾ ਹੋਇਆ ਉਹਦੇ ਮੁਤਾਬਕ ਅਕਾਲ ਪੁਰਖ ਪ੍ਰਮਾਤਮਾ ਨੇ ਸਾਨੂੰ ਸਾਡਾ ਫਲ ਦਿੱਤਾ ਆ ਜੀ। ਜੇ ਕੋਈ ਸੁਖੀ ਹੈ ਤੇ ਉਹਦੇ ਚੰਗੇ ਕਰਮ ਨੇ, ਜੇ ਕੋਈ ਭਾਈ ਅਜੇ ਨਹੀਂ ਸੁਖੀ, ਉਹਦੇ ਦੁੱਖਾਂ ਦੇ ਜੀਵਨ ਦੇ ਵਿੱਚ ਬਹੁਤਾ ਆ, ਤੇ ਉਹਦੇ ਹਜੇ ਕਰਮ ਨਿਰਮਲ ਨਹੀਂ ਹੋਏ। ਮਹਾਰਾਜ ਕਿਰਪਾ ਕਰਦੇ, ਗੁਰਬਾਣੀ ਪੜ੍ਹ, ਸਿਮਰਨ ਕਰ, ਸੇਵਾ ਕਰ ਤੇ ਆਪਣੇ ਕੀਤੇ ਹੋਏ ਖੋਟੇ ਕਰਮਾਂ ਨੂੰ ਚੰਗੇ ਕਰਮਾਂ 'ਚ ਬਦਲ ਲੈ। ਹੁਣ ਅਸੀਂ ਇਹ ਤੇ ਚਾਹੁੰਦੇ ਵੀ ਸੁੱਖ ਮਿਲ ਜਾਏ, ਪੈਸਾ ਮਿਲ ਜਾਏ, ਐਸ਼ੋ ਆਰਾਮ ਮਿਲ ਜਾਏ, ਪਰ ਸੇਵਾ ਕੌਣ ਕਰੇ ਫਿਰ, ਸਿਮਰਨ ਕੌਣ ਕਰੇ, ਚੌਂਕੜਾ ਲਾ ਕੇ ਬੈਠੇ ਕੌਣ? ਉਹ ਕੋਈ ਹੋਰ ਕਰ ਦੇਵੇ ਸਾਡੇ ਲਈ ਤੇ ਸੁੱਖ ਸਾਰੇ ਸਾਨੂੰ ਮਿਲ ਜਾਣ। ਭਾਈ ਇਦਾਂ ਇਹ ਖੇਡ ਨਹੀਂ ਵਰਤਦੀ। ਮਹਾਰਾਜ ਕਹਿੰਦੇ ਭਾਈ ਫਿਰ ਕੁਛ ਨਾ ਕੁਛ ਤੈਨੂੰ ਉਦਮ ਕਰਨਾ ਪੈਣਾ, ਤੇ ਜੇ ਤੂੰ ਆਪ ਚਾਹੁੰਦਾ ਵੀ ਤੇਰਾ ਜੀਵਨ ਸੁਖੀ ਹੋ ਜਾਏ ਤੇ ਫਿਰ ਆਪ ਪਰਮਾਤਮਾ ਦੇ ਰਾਹ ਤੇ ਚੱਲ, ਤੁਰਨਾ ਪੈਣਾ। ਤੇ ਜੇ ਤੁਰ ਪਏਗਾ ਤੇ ਹੌਲੀ ਹੌਲੀ ਜਿਹੜੇ ਤੇਰੇ ਖੋਟੇ ਕਰਮ ਆ ਉਹ ਨਿਰਮਲ ਹੋ ਜਾਣਗੇ, ਚੰਗੇ ਕਰਮਾਂ 'ਚ ਬਦਲ ਦੇਣਗੇ, ਤੇ ਪਰਮਾਤਮਾ ਫਿਰ ਦੁੱਖਾਂ ਨੂੰ ਸਹਿਣ ਦੀ ਤਾਕਤ ਦੇ ਕੇ ਕਿਰਪਾ ਕਰ ਦੇਗਾ। ਜਹ ਕਰਨੀ ਤਹ ਪੂਰੀ ਮਤ, ਕਰਨੀ ਬਾਝੋਂ ਘਟੇ ਘਟ। ਕਹਿੰਦੇ ਵਾਹਿਗੁਰੂ ਪ੍ਰਮਾਤਮਾ, ਜਹ ਕਰਨੀ ਤਹ ਪੂਰੀ ਮਤ, ਪ੍ਰਭੂ ਦੇ ਭਾਣੇ ਨੂੰ ਮੰਨਣਾ ਹੀ ਪੂਰੀ ਮੱਤ ਹੈ। ਤੇ ਜੇ ਉਹਦੇ ਭਾਣੇ ਦੇ ਵਿੱਚ ਦਖਲਅੰਦਾਜ਼ੀ ਕਰਦਾ ਫਿਰ ਮੱਤ ਹਜੇ ਅਧੂਰੀ ਆ, ਫਿਰ ਆਪਣੀ ਮੱਤ ਦੇ ਨਾਲ ਚੱਲ ਰਿਹਾ, ਗੁਰਮਤ ਨਾਲ ਨਹੀਂ ਚੱਲ ਰਿਹਾ। ਕਰਨੀ ਬਾਝੋਂ ਘਟੇ ਘਟ। ਤੇ ਕਹਿੰਦੇ ਭਾਈ ਫਿਰ ਵਾਹਿਗੁਰੂ ਪਰਮਾਤਮਾ ਦੀ ਕੀਤੇ ਹੋਏ ਨੂੰ ਜੇਕਰ ਨਹੀਂ ਮੰਨਦਾ, ਹੁਕਮ ਵਿੱਚ ਨਹੀਂ ਆਉਂਦਾ, ਫਿਰ ਘਾਟਾ ਹੀ ਘਾਟਾ ਆ, ਫਿਰ ਵਾਧਾ ਨਹੀਂ ਹੋਣਾ। ਆਪਣੀ ਮੱਤ ਦੇ ਨਾਲ ਜੋੜ ਤੋੜ ਕਰਕੇ ਪ੍ਰਮਾਤਮਾ ਦੇ ਹੁਕਮ ਦੇ ਅੰਦਰ ਦਖਲਅੰਦਾਜ਼ੀ ਕਰੇਗਾ, ਫਿਰ ਨਫਾ ਨਹੀਂ ਹੋਣਾ, ਫਿਰ ਘਾਟਾ ਹੀ ਘਾਟਾ ਹੈ। ਜਹ ਕਰਨੀ ਤਹ ਪੂਰੀ ਮਤ, ਜੋ ਉਹ ਕਰ ਰਿਹਾ ਉਹਨੂੰ ਮੰਨ ਲੈਣਾ, ਇਹ ਪੂਰੀ ਮੱਤ ਦੀ ਨਿਸ਼ਾਨੀ ਹੈ। ਉਲਾਂਭੇ ਦੇਣੇ, ਮਿਹਣੇ ਮਾਰਨੇ, ਉਹਦੇ ਹੁਕਮ 'ਚ ਦਖਲਅੰਦਾਜ਼ੀ ਕਰਨੀ, ਇਹ ਘਾਟੇ ਦਾ ਸੌਦਾ ਹੈ। ਕਰਨੀ ਬਾਝੋਂ ਘਟੇ ਘਟ। ਤੇ ਫਿਰ ਜੇ ਕਰਨੀ ਨਹੀਂ, ਭਾਵ ਕਿਹਾ ਤੇ ਹੈ ਕਿ ਭਾਣਾ ਮੰਨਣਾ ਚਾਹੀਦਾ, ਪਰ ਕਰ ਨਹੀਂ ਰਿਹਾ, ਮੰਨ ਨਹੀਂ ਰਿਹਾ, ਤੇ ਫਿਰ ਘਾਟਾ ਹੀ ਸਹੇਗਾ।
ਪ੍ਰਣਵਤ ਨਾਨਕ ਗਿਆਨੀ ਕੈਸਾ ਹੋਏ, ਆਪ ਪਛਾਣੈ ਬੂਝੈ ਸੋਏ। ਹੇ ਸੱਚੇ ਪਾਤਸ਼ਾਹ ਪ੍ਰਮਾਤਮਾ ਅਕਾਲ ਪੁਰਖ ਮਹਾਰਾਜ, ਫਿਰ ਗਿਆਨੀ ਕਿਹਨੂੰ ਕਹੀਏ? ਗਿਆਨੀ ਤੋਂ ਭਾਵ ਸਿਆਣਾ ਕਿਹਨੂੰ ਕਹੀਏ? ਜਿਹੜਾ ਗਿਆਨੀ ਕੈਸਾ ਹੋਏ, ਆਪ ਪਛਾਣੈ ਬੂਝੇ ਸੋਏ। ਤੇ ਜਿਹੜਾ ਆਪਣੇ ਆਪ ਦੀ ਪਛਾਣ ਕਰ ਲਵੇ ਵੀ ਪ੍ਰਮਾਤਮਾ ਨੇ ਮੈਨੂੰ ਕਿਉਂ ਬਣਾਇਆ ਸੰਸਾਰ ਤੇ, ਭਾਈ ਮੈਨੂੰ ਕਿਉਂ ਭੇਜਿਆ, ਮੇਰਾ ਸੰਸਾਰ ਤੇ ਆਉਣ ਦਾ ਮਨੋਰਥ ਕੀ ਹੈ। ਗੁਰ ਪ੍ਰਸਾਦ ਕਰੇ ਵਿਚਾਰ, ਗੁਰੂ ਦੇ ਹੁਕਮ ਵਿੱਚ ਰਹਿ ਕੇ ਗੁਰੂ ਨੇ ਜੋ ਕਿਹਾ ਉਹ ਕਾਰ ਕਮਾਉਣ ਲਈ ਵਿਚਾਰ ਕਰੇ, ਆਪਣੀ ਪੜਤਾਲ ਕਰੇ, ਗੁਰਬਾਣੀ ਨੂੰ ਪੜ੍ਹੇ, ਸਮਝਣ ਦਾ ਯਤਨ ਕਰੇ, ਬਾਰ-ਬਾਰ ਪੜ੍ਹ ਕੇ ਉਹਨਾਂ ਸ਼ਬਦਾਂ ਦੇ ਅਰਥਾਂ ਨੂੰ ਸਮਝਣ ਦਾ ਯਤਨ ਕਰੇ ਤੇ ਆਪਣੇ ਜੀਵਨ ਦੇ ਅੰਦਰ ਉਹਨਾਂ ਨੂੰ ਢਾਲੇ ਕਿ ਮਹਾਰਾਜ ਨੇ ਜੇ ਕਿਹਾ ਤੇ ਕੀ ਮੈਂ ਇਹ ਕੰਮ ਕਰ ਰਿਹਾ, ਜੇ ਮਹਾਰਾਜ ਨੇ ਮੈਨੂੰ ਰੋਕਿਆ ਤੇ ਕੀ ਮੈਂ ਆਪਣੇ ਆਪ ਨੂੰ ਉਸ ਚੀਜ਼ ਤੋਂ ਰੋਕ ਲਿਆ। ਖੁਦ ਵਿਚਾਰ ਕਰੇ, ਕਿਸੇ ਦੇ ਕਹਿਣ ਤੇ ਜਾਂ ਕਿਸੇ ਦੇ ਮਗਰ ਲੱਗ ਕੇ ਨਹੀਂ, ਆਪ ਹੌਲੀ-ਹੌਲੀ ਥੋੜ੍ਹਾ-ਥੋੜ੍ਹਾ ਸੁਣਨਾ, ਪੜ੍ਹਨਾ, ਕਿਸੇ ਤੋਂ ਗਿਆਨ ਲੈਣਾ ਇਹ ਮਾੜਾ ਨਹੀਂ, ਪਰ ਤਬਦੀਲੀ ਤੁਹਾਡੇ ਆਪਣੇ ਜੀਵਨ 'ਚ ਆਉਣੀ ਹੈ। ਉਹ ਕਿੱਦਾਂ ਆਉਂਦੀ ਹੈ, ਕਿੰਨੀ ਕੁ ਆਉਂਦੀ ਹੈ, ਇਹ ਤੁਸੀਂ ਆਪ ਡਿਸਾਈਡ ਕਰਨਾ। ਸੋ ਗਿਆਨੀ ਦਰਗਹਿ ਪ੍ਰਵਾਨ। ਤੇ ਭਾਈ ਫਿਰ ਜਿਹੜਾ ਇਸ ਗੱਲ ਦੇ ਉੱਪਰ ਪਹਿਰਾ ਦੇਣ ਲੱਗ ਪੈਂਦਾ, ਸੋ ਗਿਆਨੀ ਦਰਗਹਿ ਪ੍ਰਵਾਨ, ਉਹਨੂੰ ਸਿਆਣਾ ਮੰਨਿਆ ਜਾਵੇਗਾ। ਗਿਆਨੀ ਭਾਵ ਜਿਹਨੂੰ ਗਿਆਨ ਹੈ, ਜਿਹਨੂੰ ਪਤਾ ਹੈ, ਜਿਹਨੂੰ ਅਕਲ ਹੈ। ਜਿਹਨੂੰ ਅਕਲ ਨਹੀਂ, ਜਿਹਨੂੰ ਸਮਝ ਨਹੀਂ, ਜਿਹਨੂੰ ਪਛਾਣ ਨਹੀਂ, ਉਹ ਫਿਰ ਗਿਆਨੀ ਨਹੀਂ, ਉਹ ਮੂਰਖ ਗਿਣਿਆ ਜਾਵੇਗਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਗਿਆਨੀ ਕੈਸਾ ਹੋਏ, ਪ੍ਰਣਵਤ ਨਾਨਕ ਗਿਆਨੀ ਕੈਸਾ ਹੋਏ। ਕਹਿੰਦੇ ਕਿਹੋ ਜਿਹਾ ਹੋਣਾ ਚਾਹੀਦਾ ਗਿਆਨੀ, ਕਿਹੜਾ ਸਿਆਣਾ ਬੰਦਾ? ਆਪ ਪਛਾਣੈ ਬੂਝੇ ਸੋਏ। ਕਹਿੰਦੇ ਜਿਹੜੇ ਆਪਣੇ ਆਪ ਦੀ ਪਛਾਣ ਕਰ ਲੈਂਦੇ ਆ, ਜਿਹੜੇ ਆਪਣੇ ਆਪ ਨੂੰ ਖੋਜ ਲੈਂਦੇ ਆ, ਬੰਦੇ ਖੋਜ ਦਿਲ ਹਰ ਰੋਜ਼। ਕਹਿੰਦੇ ਆਪਣੇ ਆਪ ਦੀ ਪਛਾਣ ਕਰ, ਆਪਣੇ ਆਪ ਨੂੰ ਪੜਤਾਲ, ਆਪਣੀਆਂ ਗਲਤੀਆਂ ਨੂੰ ਦੂਰ ਕਰਕੇ ਆਪਣੇ ਕਰਮਾਂ ਨੂੰ ਨਿਰਮਲ ਕਰ ਲੈ। ਗੁਰ ਪ੍ਰਸਾਦ ਕਰੇ ਵਿਚਾਰ, ਗੁਰੂ ਦੀ ਕਿਰਪਾ ਨਾਲ ਗੁਰੂ ਦੇ ਹੁਕਮ 'ਚ ਰਹਿ ਕੇ ਗੁਰੂ ਦੇ ਉਪਦੇਸ਼ ਨੂੰ ਵਿਚਾਰੇ। ਸੋ ਗਿਆਨੀ ਦਰਗਹਿ ਪ੍ਰਵਾਨ। ਤੇ ਕਹਿੰਦੇ ਐਸਾ ਗਿਆਨੀ ਫਿਰ ਵਾਹਿਗੁਰੂ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਉਹ ਪ੍ਰਵਾਨ ਹੁੰਦਾ। ਤੇ ਜਿਹੜਾ ਭਾਈ ਆਪਣੀ ਮੱਤ ਦੇ ਅਨੁਸਾਰ ਪਰਮਾਤਮਾ ਨੂੰ ਚਲਾਉਣ ਦਾ ਯਤਨ ਕਰਦਾ, ਕਹਿੰਦੇ ਫਿਰ ਉਹ ਸੰਸਾਰ 'ਚ ਹਮੇਸ਼ਾ ਘਾਟਾ ਹੀ ਖਾਂਦਾ ਹੈ। ਸੋ ਇੰਨੀ ਕੁ ਸੇਵਾ ਦਾਸ ਵੱਲੋਂ ਆਪ ਸੰਗਤ ਜੀ ਨੇ ਪ੍ਰਵਾਨ ਕਰਨੀ। ਸ਼ਬਦ ਉਚਾਰਨ ਕਰਦਿਆਂ, ਬਾਣੀ ਪੜ੍ਹਦਿਆਂ, ਗੁਰੂ ਦਾ ਉਪਦੇਸ਼ ਸੁਣਾਉਂਦਿਆਂ ਸੰਗਤ ਜੀ ਅੱਖਰ ਵਾਧਾ ਘਾਟਾ ਭੁੱਲ ਚੁੱਕ ਖਿਮਾ ਦੀ ਅਰਦਾਸ। ਕਿਰਪਾ ਕਰਿਓ ਸਤਿਗੁਰੂ ਮਹਾਰਾਜ, ਭਾਣਾ ਮੰਨ ਕੇ ਗੁਰੂ ਦੇ ਚਰਨਾਂ ਦੇ ਵਿੱਚ ਜੁੜ ਕੇ ਗੁਰੂ ਕੀ ਸਿੱਖੀ ਨੂੰ ਕਮਾਉਣ ਦਾ ਸਾਨੂੰ ਵੀ ਬਲ ਬਖਸ਼ਿਸ਼ ਕਰਨ। ਇਸੇ ਦੇ ਨਾਲ ਆਪ ਜੀ ਤੋਂ ਆਗਿਆ ਲਵਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।